ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਵੀਡੀਓ ਤੁਸੀਂ ਸਾਰੀ ਦੇਖਿਓ ਤੇ ਵਿੱਚ ਮਨਜੀਤ ਰਾਜਪੁਰਾ ਵੀ ਆਇਆ, ਗੁਰਦੀਪ ਦਾ ਜਨਮ ਦਿਨ ਆ ਤੇ ਅਸੀਂ ਉਹਨੂੰ ਅੱਜ ਤੋਹਫਾ ਦੇਵਾਂਗੇ, ਹਜੇ ਦਿੱਤਾ ਨਹੀਂ ਆ, ਤੇ ਉਹਨੂੰ ਵੀ ਮੁਬਾਰਕਾਂ। ਤੇ ਐਂਡ ਤੱਕ ਦੇਖਿਓ। ਮਨਜੀਤ ਵੀ ਆਇਆ ਬਾਹਰੋਂ ਵੀ, ਅੱਜ ਦੋਸਤ ਮਿੱਤਰ ਮਿਲਣ ਆਏ ਤੇ ਕਿਹੜੀਆਂ ਕਿਹੜੀਆਂ ਕਿਤਾਬਾਂ ਲੈ ਕੇ ਆਏ ਗਏ, ਉਹ ਸਾਰਾ ਕੁਝ ਅੱਜ ਦੀ ਵੀਡੀਓ 'ਚ ਪਾਇਆ ਗਿਆ ਹੈ। ਮੌਜ ਮੇਲਾ ਅੱਜ ਦੀ ਵੀਡੀਓ ਵਿੱਚ, ਤੇ ਤੁਸੀਂ ਵੀ ਠੰਡ ਦੇ ਨਜ਼ਾਰੇ ਲਓ ਤੇ ਸਾਡੀ ਵੀਡੀਓ ਦੇਖੋ, ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਲਾਈਕ ਵੀ ਕਰ ਦਿਆ ਕਰੋ, ਤੁਹਾਨੂੰ ਕਿਵੇਂ ਲੱਗੀ ਇਹ ਵੀ ਦੇਖਿਓ, ਠੀਕ ਹੈ। ਮਨਜੀਤ ਦੇ ਸੁਣਦੇ ਹਾਂ ਅੱਜ ਜੋ ਅ, ਤਜਰਬੇ ਮਨਜੀਤ ਨੇ ਆਪਦੇ ਸਾਂਝੇ ਕੀਤੇ ਬੋਲੀ ਨੂੰ ਲੈ ਕੇ ਤੇ ਆਪਦੇ ਬਾਪੂ ਨੂੰ ਲੈ ਕੇ ਤੇ ਆਪਦੇ ਚਾਦਰੇ ਨੂੰ ਲੈ ਕੇ। ਆਜੋ।
ਚਲਾਣਾ ਪਿਆ, ਸੁਣ ਕਿਆ ਹੋਇਆ।
ਉਹ ਨਾ ਦੱਸ ਮੈਂ ਤਾਂ।
ਨਹੀਂ ਨਹੀਂ, ਦੱਸਣੇ ਵਾਲੀ ਗੱਲ, ਸੁਣਨੇ ਵਾਲੀ ਗੱਲ ਹੈ।
ਨਹੀਂ, ਦੱਸੋ ਦੱਸੋ। ਹਾਂ, ਸੁਣਨ ਵਾਲੀ ਹੈ।
ਹੁਣ ਜਿਹੜਾ ਮੇਰਾ ਬਾ-
ਪੂਰੀ ਟੌਰ ਕੱਢ ਕੇ ਆਇਆ, ਤੁਸੀਂ ਦੇਖ ਸਕਦੇ ਹੋ। ਲੋਕ ਪੈਰਾਂ ਤੋਂ ਲੈ ਕੇ ਸਿਰ ਤੱਕ ਦੇਖਦੇ, ਆਪਾਂ ਸਿਰ ਤੋਂ ਲੈ ਕੇ ਪੈਰਾਂ ਤੱਕ ਦੇਖਾਂਗੇ, ਪੈਰਾਂ ਤੋਂ ਫਿਰ ਸਿਰ ਤੇ ਜਾ ਰਹੇ ਹਾਂ।
ਇੱਕ ਰੰਗ ਹੀ ਦਿਖ ਰਿਹਾ ਕਦੇ।
ਕਿੰਨੇ ਸਾਲਾਂ ਦਾ ਹੋਇਆ ਗੁਰਦੀਪ ਸਿੰਘ?
ਮੈਨੂੰ ਪੱਚੀ ਸਾਲ ਹੋ ਗਏ ਪੂਰੇ।
ਪੱਚੀ ਸਾਲ ਪੂਰੇ?
ਹੂੰ। ਪੂਰੇ।
ਛੱਬੀ ਮਤ ਨੂੰ ਲੱਗ ਚੁੱਕਿਆ।
ਹਾਂ।
ਤੇ ਵਿਆਹ ਕਦੋਂ ਕਰਾਉਣਾ?
ਵਿਆਹ ਜਦੋਂ ਰੱਬ ਚਾਹੇ ਹੁਣ ਕਰਾ ਲਈ ਮੈਂ ਤਾਂ।
ਵਿਆਹ ਬਾਰੇ ਤੂੰ ਹਰਜਿੰਦਰ ਬਠਿੰਡੇ ਤੋਂ ਆ ਜਿਹੜਾ?
ਹੂੰ, ਸਿੱਧੂ ਹਰਜਿੰਦਰ।
ਸਿੱਧੂ, ਹਰਜਿੰਦਰ ਸਿੱਧੂ।
ਉਹਦੇ ਨਾਲ ਉਹ ਤੋਂ ਉਹਦਾ ਪਰਛਾਵਾਂ ਨਹੀਂ ਪੈਣਾ ਚਾਹੀਦਾ।
ਉਹਦਾ ਪਰਛਾਵਾਂ ਆਪਣੇ ਤੇ ਨਹੀਂ ਪੈਣਾ ਚਾਹੀਦਾ ਤੇ ਖਤਰਨਾਕ ਸਿੱਧ ਹੋ ਸਕਦਾ, ਤੇ ਅਸੀਂ ਚਾਹੁੰਦੇ ਹਾਂ ਵੀ ਉਹ ਵੀ ਛਾਵਾਂ ਵਾਲਾ ਹੋਵੇ, ਫਲਾਂ ਵਾਲਾ ਹੋਵੇ, ਠੀਕ ਹੈ?
ਹੂੰ। ਬਿਲਕੁਲ।
ਨਹੀਂ ਹੋਈ ਸੀ ਵੀਡੀਓ ਤਾਂ। ਅਸੀਂ ਪਹਿਲਾਂ ਵੀਡੀਓ ਬਣਾਤੀ ਬਾਈ ਹੋਰਾਂ ਦੀ, ਪਰ ਉਹ ਆਨ ਨਹੀਂ ਹੋਈ। ਹੁਣ ਮੈਂ ਇਹਨਾਂ ਬਾਰੇ ਸਾਰਾ ਕੁਝ ਜਾਣਦਾ। ਉਹ ਮੁੰਡੇ ਨੇ ਜਿਹਦੇ ਹੱਥ ਤੇ ਤੁਹਾਨੂੰ ਘੜੀ ਦਿੰਦੀ ਆ, ਉਹਨੇ ਆਸਟ੍ਰੇਲੀਆ ਜਾਣਾ, ਬੈਂਡ ਲੈਣੇ ਆ, ਲੈ ਲਿਆ, ਆਈਲੈਟਸ ਕਰ ਲਿਆ। ਕਿਹੜੇ ਮਹੀਨੇ ਜਾਣਾ? ਕਿਹੜੇ ਕੀ ਕਿਹਾ ਸੀ?
ਫੈਬਰਰੀ।
ਫੈਬਰਰੀ 'ਚ ਇਹਨੇ ਜਾਣਾ ਬਈ। ਫੈਬਰਰੀ ਹੁਣ ਮੈਨੂੰ ਨਹੀਂ ਪਤਾ ਵੀ ਕਿਹੜਾ ਮਹੀਨਾ ਹੁੰਦਾ, ਅਸੀਂ ਤਾਂ ਫਰਵਰੀ ਵਾਲੇ ਆ। ਤੇ ਆਹ ਚੋਬਰ ਨੇ ਬੀਬੀਏ ਕਰ ਲਈ ਆ, ਇਹਨੇ ਬੈਂਕ ਦੇ ਵਿੱਚ ਲੱਗ ਗਿਆ ਬਸ, ਸਮਝ ਲੈ ਸਾਡੇ ਬੂਲ ਹੋ ਗਏ, ਤੂੰ ਲੱਗ ਚੁੱਕਿਆ ਅੱਜ ਤੋਂ।
ਧੰਨਵਾਦ ਜੀ ਬਹੁਤ ਬਹੁਤ।
ਠੀਕ ਆ।
ਮਾਰਚ, ਉਹ ਤਾਂ ਮਾਰਚ ਹੀ ਹੈ ਨਾ, ਕਿਉਂ ਮੰਨਿਆ?
ਚੱਲ ਕੋਈ ਗੱਲ ਨਹੀਂ, ਫਿਰ ਤੂੰ ਤੁਹਾਨੂੰ ਚਾਹ ਪਿਆਈਏ।
ਚਾਹ ਤਾਂ ਇਹ ਗੁਰਦੀਪ ਨੂੰ ਟਾਈਮ ਲੱਗ ਜੂ, ਆਪਾਂ ਚਾਹ ਮੰਗਾਉਣੇ ਆ, ਤੁਹਾਨੂੰ ਚਾਹ ਪਿਆ ਕੇ ਤੋਰਾਂਗੇ, ਐ ਨਹੀਂ ਤੋਰਦੇ।
ਬਾਕੀ ਮੁੰਡੇ ਨੇ ਆਸਟ੍ਰੇਲੀਆ ਚਲੇ ਜਾਣਾ, ਤੂੰ ਬੈਂਕ 'ਚ ਲੱਗ ਜਾਣਾ, ਮੁੜ ਕੇ ਤੁਸੀਂ ਕਿਹੜਾ ਇੱਥੇ ਗੇੜਾ ਮਾਰਨਾ? ਆਪਾਂ ਸਭ ਤੋਂ ਆ ਵੀਡੀਓ ਐਡਿਟ ਹੀ ਕਰਾਂਗੇ ਦੁਬਾਰਾ, ਕੋਈ ਚੱਕਰ ਨਹੀਂ ਜ਼ਰੂਰ।
ਕਿ ਨਹੀਂ? ਤੁਹਾਨੂੰ ਚਾਹ ਪਿਆਉਣੀ, ਨਾਲੇ ਸੁਣਾਵਾਂ ਗੱਲਾਂ।
ਬਾਈ ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ?
ਵਧੀਆ ਵੀਰੇ।
ਕਿਹੜੇ ਪਿੰਡੋਂ ਆਏ ਹੋ?
ਬੁੱਗਾ ਪਿੰਡ ਹੈ ਜੀ ਆਪਣਾ।
ਬੁੱਗਾ ਨਾਮ ਬੜਾ ਘੈਂਟ ਯਾਰ, ਬੁੱਗਾ।
ਬੁੱਗਾ ਪਾਲੀ ਹੈ ਜੀ।
ਬੁੱਗਾ ਬਾਦੀ ਕਿਹੜੇ ਜ਼ਿਲ੍ਹੇ ਚ ਆਏ?
ਆ ਪਟਿਆਲਾ ਹੀ ਹੈ ਜੀ।
ਪਟਿਆਲੇ ਜੀ?
ਹਾਂ ਜੀ।
ਹੱਦਾ ਫਤਿਹਗੜ੍ਹ ਸਾਹਿਬ ਦੀ।
ਕਿਹੜੀਆਂ ਕਿਤਾਬਾਂ ਲੈਣ ਆਏ ਹੋ ਅੱਜ?
ਕਿਤਾਬਾਂ ਜੀ ਬਲਦੇਵ ਸਿੰਘ ਜੀ।
ਦੁੱਲੇ ਦੀ ਢਾਬ, ਪ੍ਰਤਾਪੀ ਤੇ ਢਾਵਾਂ ਦਿੱਲੀ ਦੇ ਕਿੰਗਰੇ।
ਅੱਛਾ, ਕਿਤਾਬਾਂ ਪੜ੍ਹਦੇ ਹੋ ਫਿਰ ਬਾਈ?
ਹਾਂ ਜੀ।
ਉਹ ਬਾਈ ਆਪਣੇ ਕੋਲੋਂ ਆਏ ਆ ਸਪੇਨ ਤੋਂ ਅੱਜ। ਬਾਈ ਸਤਿ ਸ਼੍ਰੀ ਅਕਾਲ। ਬਾਈ ਤਰਨਤਾਰਨ ਵਾਲੇ ਪਾਸਿਆਂ ਤੋਂ ਆਏ ਆ ਸਪੈਸ਼ਲੀ। ਬਾਈ ਜਗਦੀਪ ਨੂੰ ਮਿਲਣ ਆਏ ਸੀ। ਬਾਈ ਜਗਦੀਪ ਅੱਜ ਦਿੱਲੀ ਆ ਤੇ ਮਨਜੀਤ ਰਾਏਪੁਰਾ ਹੁਣੀ ਹੁਣੀ ਲੰਘ ਗਏ ਇਹਨਾਂ ਦੇ ਇੱਥੋਂ। ਨਹੀਂ ਉਹ ਵੀ ਮਿਲ- ਹੋ ਸਕਦਾ ਆ ਜੇ ਬਾਈ, ਆਪਾਂ ਫੋਨ ਕਰ ਲੈਂਦੇ ਆ ਉਹਨੂੰ।
ਅੱਛਾ ਠੀਕ ਹੈ।
ਉਹ ਸੰਗਰੂਰ ਵੱਲ ਗਏ ਵੇ ਆ। ਹੋਰ ਠੀਕ ਹੋ ਬਾਈ?
ਐਨ ਵਧੀਆ ਕੋਈ ਨਹੀਂ।
ਚਾਹ ਮੰਗਾ ਕੇ ਪੀਜੋ ਯਾਰ। ਹੈਂ?
ਬਸ।
ਪੱਕੀ ਗੱਲ ਆ?
ਹਾਂ ਜੀ ਹਾਂ।
ਕੰਮ ਕੀ ਕਰਦੇ ਹੋ?
ਐਮਏ ਕਰਦੇ ਜੀ।
ਤੂੰ ਤਾਂ ਫਿਲਮਾਂ ਚ ਆ ਜਾ ਬਾਈ, ਕਿ ਨਹੀਂ? ਸੋਹਣਾ ਸੁਨੱਖਾ ਮੁੰਡਾ ਯਾਰ। ਮੁੰਡੇ ਵੈਸੇ ਆ ਵੀ ਸੋਹਣੇ ਸੁਨੱਖੇ ਆ, ਉਹਦੀ ਸਿਨੇਮੇ ਵਾਲੀ ਹੈਗੀ ਆ। ਹੋਰ ਬਾਈ?
ਸਾਨੂੰ ਇਹਦੇ ਲਵੇ ਖੜ ਕੇ ਫਿਰ ਵਧੀਆ ਨਹੀਂ ਨਾ ਲੱਗਦਾ ਹੈਗਾ।
ਹੈਂ ਬਾਈ?
ਨਹੀਂ ਨਹੀਂ ਵੀਰੇ।
ਪੱਕੀ ਗੱਲ ਆ?
ਨਹੀਂ ਨਹੀਂ ਨਹੀਂ।
ਇੱਧਰ ਕਰਿਓ ਭਾਈ।
ਸੋਹਣੇ ਸੁਨੱਖੇ ਲੱਗਦੇ ਮੁੰਡੇ ਦਸਤਾਰਾਂ ਵਾਲੇ।
ਹਾਂ ਯਾਰ।
ਬਹੁਤ ਸੋਹਣੀਆਂ ਪੱਗਾਂ ਬੰਨੀਆਂ ਐ ਰਾਤ ਜਿਵੇਂ ਇੱਕ ਬੰਦੇ ਨਹੀਂ ਬੰਨੀ ਹੁੰਦੀ ਹੈ ਤਿੰਨਾਂ ਦੇ। ਹੈਂ ਕਿ ਅੱਡੋ ਅੱਡੀ ਬੰਨਦੇ ਹੋ?
ਅੱਡੋ ਅੱਡੀ।
ਆਪਣੀ ਆਪਣੀ ਬੰਨਦੇ।
ਹਾਂ ਜੀ।
ਪੱਗ ਬਹੁਤ ਵਧੀਆ ਤੁਹਾਡੀ।
ਮੇਰੇ ਹੀ ਪੱਗ ਬੰਨੀ ਵੀ ਹੈ।
ਯੂਨੀਵਰਸਿਟੀ ਮੇਲਾ।
ਯੂਨੀਵਰਸਿਟੀ ਮੇਲਾ ਬਾਬੇ ਉਹ ਹੈਗਾ ਫਰਵਰੀ ਚ ਕਹਿੰਦੇ ਆ ਆਉਣਾ।
ਅੰਮ੍ਰਿਤਸਰ ਆਉਣਾ ਸੀ ਮੇਲਾ ਇੱਕੀ ਫਰਵਰੀ ਨੂੰ। ਇੱਕੀ ਫਰਵਰੀ, ਹਾਂ ਬਾਬਾ ਮਿਲੋ ਇਹ ਮਿਲੋ। ਹਾਂ, ਹੋਰ ਗੁਰਦੀਪ ਦਾ ਜਨਮ ਦਿਨ ਆ ਬਾਈ ਉੱਥੇ ਆ ਬਾਈ। ਇਹ ਮੁੰਡੇ ਦਾ ਜਨਮ, ਹਾਂ, ਗੁਰਦੀਪ ਦਾ ਜਨਮ ਦਿਨ। ਮੁਬਾਰਕਾਂ ਬਹੁਤ ਬਹੁਤ। ਤੇ ਅੱਜ ਸਵੇਰੇ ਨੇ ਦੱਸਿਆ ਮੈਨੂੰ ਆ ਕੇ, ਮੈਂ ਕਿਹਾ ਬਹੁਤ ਖੁਸ਼ੀ ਆ, ਤੇਰਾ ਬਰਥਡੇ ਅੱਜ ਮਨਾਇਆ ਜਾਊਗਾ, ਕੋਈ ਗੱਲ ਨਹੀਂ। ਹੋਰ ਸਿਹਤਾਂ ਠੀਕ ਆ? ਬਹੁਤ ਵਧੀਆ। ਬਹੁਤ ਨਾਰਾਜ਼ ਸੀ ਕੱਲ ਇਹ, ਅੱਜ ਤਾਂ ਖੁਸ਼ ਹੈ? ਹੈਂ?
ਉਹ ਤਾਂ ਉਤਾਰ ਚੜ੍ਹਾਅ ਤਾਂ ਜ਼ਿੰਦਗੀ ਦਾ ਹਿੱਸਾ।
ਦੁਨੀਆਦਾਰੀ ਕੀ ਆਂਦੀ ਆ ਗਰੀਬ?
ਦੁਨੀਆਦਾਰੀ ਠੀਕ ਆ ਯਾਰ।
ਕਾਲਾ ਜਿਹਾ ਹੀ ਆ ਨਾ ਥੋੜਾ ਚਾਨਣ ਛੋ।
ਨਹੀਂ ਇਸੇ ਚਰਨ ਤੇਰੇ ਵਧੀਆ ਲੈਟਰ ਨਹੀਂ।
ਦੁਨੀਆਦਾਰੀ ਕੀ ਆਂਦੀ ਆ?
ਦੁਨੀਆਦਾਰੀ ਵਧੀਆ ਬਸ, ਜਿਹੜੇ ਬੰਦੇ ਸਪਸ਼ਟ ਹੁੰਦੇ ਆ ਉਹ ਵਧੀਆ ਹੁੰਦੇ ਆ।
ਉਹ ਬੰਦੇ ਮਿਲ ਗਿਆ ਜਿਹੜਾ ਉਹ ਬੰਦਾ ਜਿਹੜਾ ਕਹਿੰਦਾ ਵੀ ਉਹ ਕਹਿੰਦੀ ਸੀ ਉਹ
ਜਿਹੜੇ ਹਾਂ ਉਹਨਾਂ ਤੇ ਥੋੜੀ ਨਿਰਾਸ਼ਾ।
ਸ਼ਾਇਰ।
ਜਿਹੜੇ ਐਂ ਕਹਿੰਦੇ ਹੁੰਦੇ ਵੀ ਉਹ ਕਹਿੰਦਾ ਵੀ ਉਹ ਕੌਣ ਆ ਜਿਹੜਾ
ਉਹ ਸ਼ਾਇਰ ਨਹੀਂ ਹੁੰਦੇ ਵੀ ਉਹ ਕਹਿੰਦੇ ਵੀ ਉਹ ਸ਼ਾਇਰ ਜ਼ਿਆਦਾਤਰ ਸ਼ਾਇਰ ਨਹੀਂ
ਕਿੱਦਾਂ ਕਿੱਦਾਂ?
ਇੱਕ ਸ਼ਾ- ਜਿਹੜੇ ਸ਼ਾਇਰ ਹੁੰਦੇ ਆ ਜਾਂ ਕੋਈ ਸਟੇਜ ਤੇ ਬੋਲਦੇ ਆ ਤੇ ਉਹ ਕਹਿੰਦੇ ਵੀ ਉਹ ਕਹਿੰਦਾ ਹੀ ਸੀ ਮੈਂ ਇਸ ਤਰ੍ਹਾਂ ਹੋਈ ਤਾਂ ਇਸ ਤਰ੍ਹਾਂ ਹੋ ਗਿਆ।
ਹਾਂਜੀ,
ਉਹਦਾ ਹੀ ਨਹੀਂ ਅੱਜ ਤੱਕ ਪਤਾ ਲੱਗਿਆ ਵੀ
ਉਹ ਇਹ ਕਹਿੰਦਾ ਵੀ
ਕੌਣ ਕਹਿੰਦਾ ਇਹ?
ਗੁਰਦੀਪ ਨਾਰਾਜ਼, ਗੁਰਦੀਪ ਬਹੁਤ ਕਹਿੰਦਾ ਵੀ ਯਾਰ ਉਹ ਬੰਦਾ ਕੌਣ ਆ ਉਹ। ਵੈਸੇ ਇੱਕ ਕਿਤਾਬ ਵੀ ਆਈ ਆ, ਸਿਆਣੇ ਕਹਿੰਦੇ ਨੇ, ਉਹਨੇ ਨਿਬੇੜਤਾ ਕੰਮ।
ਵੀ ਹਾਂ ਚੱਲ ਸਿਆਣੇ ਤਾਂ ਕਹਿੰਦੇ ਆ।
ਉਹ ਕਹਿੰਦਾ ਵੀ ਸਿਆਣੇ ਕਹਿੰਦੇ ਨੇ।
ਸਿਆਣੇ ਵਾਲੀ ਤਾਂ ਮੰਨ ਵੀ ਲੈਂਦੇ ਆਪਾਂ, ਉਹਦੇ ਵਾਲੀ ਨਾ ਮੰਨੀ ਜਾਂਦੀ।
ਬਾਈ।
ਸਭ ਦਾ ਜੀ ਆਇਆਂ ਨੂੰ ਭਰਾਵੋ, ਖੁਸ਼ੀ ਹੋਈ ਤੁਹਾਨੂੰ ਮਿਲ ਕੇ ਤੇ ਚੜ੍ਹਦੀ
ਚਲਾ ਬਾਕੀ ਆਉਂਦੇ ਜਾਂਦੇ ਰਹੋ। ਜੀ ਆਇਆਂ ਨੂੰ। ਬਾਈ ਦਾ ਫੇਰ ਇੰਤਜ਼ਾਮ ਕਰਾਂਗੇ ਜੇ।
ਬਾਈ ਜੀ ਆ ਚੁੱਕੇ ਨੇ ਉਹ ਚ ਚਾਦਰਾ ਤੇ ਬਾਈ ਰੁਕੇ ਸੀ ਵੀ ਬਾਈ ਨੂੰ ਮਿਲ ਕੇ ਜਾਣਾ, ਮੈਂ ਫੋਨ ਕਰ ਲਿਆ ਸੀਗਾ ਤੇ ਬਾਈ ਮਨਜੀਤ ਕਹਿੰਦਾ ਮੈਂ ਹੁਣੀ ਆ ਗਿਆ। ਬਾਈ ਨਾਲ ਨੇ ਬਾਗ ਵਾਲੇ ਬਾਈ ਤੇ ਇਹ ਵੀ ਬਾਗ ਵਾਲੇ ਬਾਈ ਨੇ। ਕਿਵੇਂ ਆ?
ਬਸ ਐਨੀ ਗੱਲ ਸੁਣਾ।
ਠੀਕ ਆ ਸਰੀਰ?
ਹਾਂ ਹਾਂ, ਓਕੇ
ਓਕੇ ਆ। ਢਿੱਲਾ ਜਿਹਾ ਕਿਵੇਂ ਆ?
ਨਾ ਨਾ, ਢਿੱਲਾ ਕਿਵੇਂ?
ਲੱਗਦਾ ਹੈਂ।
ਪੂਰਾ ਸੁਣੋ ਏ, ਬਾਤ ਸੁਣਾ ਤੈਨੂੰ ਮੈਂ। ਬਈ ਮੈਂ ਤੈਨੂੰ ਗੱਲ ਸੁਣਾ, ਉਹ ਪਰਾਂ ਕਰ ਫੋਨ ਇਹਨੂੰ ਬੰਦ ਕਰ। ਆਹ ਹੈਲੋ ਵਾਲੀ ਸੁਣਾਵਾਂ। ਹੁਣ ਆਪਣੇ ਪੰਜਾਬੀ ਦੇ ਨਾ ਸ਼ਬਦ ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਬੈਠੇ ਆ।
ਹਾਂਜੀ।
ਸ਼ਬਦ ਤਾਂ ਇਹਨੇ ਘਟਨੇ ਤੇ ਘਟਦੇ ਨਹੀਂ।
ਹਾਂਜੀ।
ਇਹਦਾ ਪਤਾ ਨਹੀਂ ਕਿਆ ਮਤਲਬ ਕਿ ਝੋਟਿਆਂ ਨੂੰ ਕੱਖ ਪਾਰੇ, ਪਜੀਰੀ ਖਿਲਾਰੇ ਝੋਟਿਆਂ ਨੂੰ।
ਇਹਦੇ ਕੋਲ ਇੱਕੋ ਹੀ ਸ਼ਬਦ ਵਾ ਉਸੇ ਦੀ ਉਹੀ ਗੱਲ।
ਯਾਰ ਯਾਰ ਤਨਖਾਹ ਕਾਸ ਕੀ ਲੈ ਰਹੇ ਹੋਰ ਹੈ?
ਹਾਂ ਹਾਂ।
ਹੈਲੋ ਕਹਿੰਦੇ ਆਪਾਂ ਨਹੀਂ, ਹੈਲੋ ਆਪਣਾ ਸ਼ਬਦ ਨਹੀਂ।
ਹਾਂਜੀ।
ਬਹੁਤ ਸਾਰੇ ਉਹ ਅੰਗਰੇਜ਼ ਪੁੱਛਣ ਲੱਗ ਜਾਂ ਵੀ ਕਿਆ ਕਹਿੰਦੇ ਪੰਜਾਬੀ ਨੂੰ, ਉਹ ਕਹਿੰਦੇ ਕਹਿੰਦੇ ਸਤਿ ਸ਼੍ਰੀ ਅਕਾਲ ਕਹਿੰਦੇ।
ਚਾਹ ਬਣਾਉਣਾ
ਮੈਂ ਹੈਲੋ ਵੀ ਸਤਿ ਸ਼੍ਰੀ ਅਕਾਲ ਥੋੜੀ ਹੈ। ਐ ਸਤਿ ਸ਼੍ਰੀ ਅਕਾਲ ਆਪਾਂ ਗੁੱਡ ਮਾਰਨਿੰਗ, ਗੁੱਡ ਈਵਨਿੰਗ, ਸਤਿ ਸ਼੍ਰੀ ਅਕਾਲ ਹੈ।
ਹਾਂ।
ਹੈਲੋ ਨਾ ਹੁਣ ਬਹੁਤ ਸਾਰੇ ਲਫ਼ਜ਼ ਨਾ ਆਪਣੀਆਂ ਇਲਾਕਾਈ ਬੋਲੀਆਂ ਦੇ ਵਿੱਚ ਆ, ਮਾਝੇ ਕੀ ਬੋਲੀ ਹੈ, ਮਾਰੀ ਵਾਲੀ ਪੁਆਧ ਕੀ ਬੋਲੀ ਹੈ।
ਹਾਂਜੀ।
ਤੇ ਮਾਰੀ ਬੋਲੀ ਦੇ ਵਿੱਚ ਇੱਕ ਲਫ਼ਜ਼ ਹੈ, ਆਪਾਂ ਕਹਾਂ ਵੀ ਯਾਰ ਉਹ ਕਿੱਥੇ ਹੈ ਬੰਦਾ, ਵੀ ਫਲਾਣਾ ਸਿੰਘ ਫਲਾਣੇ ਗੈਲੋ ਗਿਆ ਵਾ।
ਹਾਂ।
ਗੈਲੋ, ਗੈਲੋ ਮੈਨੇ ਨਾਲ ਗੈਲੋ।
ਨਾਲ। ਗੈਲੋ।
ਹੁਣ ਹੈਲੋ ਹੈ, ਹੈਲੋ ਦਾ ਹਾ ਹਾ ਹਟਾ ਕੇ ਗੱਗਾ ਲਾ ਦਿਓ, ਗੈਲੋ।
ਹਾਂ। ਗੈਲੋ। ਇਹ ਆਪਣਾ
ਹੁਣ ਜੇ ਫੋਨ ਫੋਨ ਆਪਣਾ ਸ਼ਬਦ ਬਣਾਓ, ਜਦ ਵੀ ਫੋਨ ਚੱਕਣਾ ਹੈਲੋ ਹੈਲੋ ਨਹੀਂ ਕਹਿਣਾ, ਗੈਲੋ, ਉਹ ਗੈਲੋ।
ਗੈਲੋ।
ਉਹ ਉਹ ਗੈਲੋ ਯਾਰ, ਕਿਉਂਕਿ ਇਹ ਦੋ ਹੀ ਸ਼ਬਦ ਹੈ, ਉਚਾਰਨ ਵੀ ਉਹੀ, ਸ਼ਬਦ ਆਪਣਾ ਹੈ।
ਲੋ ਜੀ। ਹਾਂ। ਓਕੇ।
ਸੇ ਦੋਇਆਂ ਦੀ ਲਿੱਦ ਚੱਕਣੀ ਬੰਦ ਕਰੋ, ਆਪਣਾ ਸ਼ਬਦ ਲਿਆਓ।
ਓਕੇ।
ਆ ਯੂਨੀਵਰਸਿਟੀ ਇਹ ਨਹੀਂ ਦੱਸ ਸਕੀ ਯੂਨੀਵਰਸਿਟੀ ਪੰਜਾਬੀ ਹੋ ਗਿਆ ਕਹਿੰਦੇ।
ਹਾਂ। ਕਿੱਥੇ ਕੋਈ ਪੰਜਾਬੀ ਬੋਲਦਾ ਯਾਰ?
ਉਹ ਇਹਨਾਂ ਨੇ ਯਾਰ ਉਹ ਲਿਖਿਆ ਇੱਕ ਵਰਲਡ ਪੰਜਾਬੀ ਸੈਂਟਰ।
ਬਾਈ
ਉਹ ਪੰਜਾਬ ਹੋਰ ਦੇਖ, ਆਪਾਂ ਕਹਿ ਸਕਦੇ ਹਾਂ ਸੰਸਾਰ ਪੰਜਾਬੀ ਸੱਤ।
ਹਾਂ।
ਇਹ ਕੀ ਹੋਇਆ? ਵਰਲਡ ਪੰਜਾਬੀ ਸੈਂਟਰ।
ਮਨਜੀਤ।
ਪੰਜਾਬੀ ਆ, ਤੈਨੂੰ ਪੰਜਾਬੀ ਚ ਲਿਖੋ।
ਨਾ ਨਾ, ਲਿਖਣਾ ਨਹੀਂ।
ਮਨਜੀਤ, ਅੱਜ ਮੈਨੂੰ ਐ ਦੱਸ ਵੀ ਤੈਨੂੰ ਮਾਲਵੇ ਵਾਲਾ ਚਾਦਰਾ ਲਾ ਕੇ ਕਿਵੇਂ ਦਾ ਮਹਿਸੂਸ ਹੋ ਰਿਹਾ?
ਦੇਖ ਲੈ, ਲੈ ਵੀ ਆਦੀ ਮਿੱਟੀ ਕਰੀਏ ਚਾਦਰ।
ਮਿੱਟੀ ਮੱਟੀ ਕਾਦੀ?
ਸੁਣ ਲੈ।
ਸਹੀ ਆ ਨਾ ਬਾਈ?
ਚਾਦਰਾ ਇਸ ਬੰਦੇ ਦਾ।
ਬਈ ਦੁਨੀਆ ਨੇ ਦੇਖਿਆ ਖੜ ਖੜ।
ਉਹ ਸੁਣ ਸੁਣ, ਪਾਲੇ ਸੁਣ।
ਪੁੱਛਦੇ ਹੋਣੇ ਆ ਵੀ ਬਾਈ ਤੁਸੀਂ ਪੁਆਧ ਅੱਛਾ।
ਫੋਟੋ ਫੋਟੋ ਖਿਚਾਈਆਂ
ਚਾਦਰਾ ਇਸ ਬੰਦੇ ਦਾ ਉਰੇ ਅਲਮਾਰੀ ਮੈਂ ਲਕੋਇਆ ਵਾ।
ਹਾਂ। ਆਹਾ।
ਇਹ ਚਾਦਰਾ ਅੱਜ ਮੈਨੂੰ ਮੁਸੀਬਤ ਦੇ ਵਿੱਚ ਲਾਣਾ ਪਿਆ। ਸੁਣ ਕਿਆ ਹੋਇਆ।
ਉਹ ਨਾ ਦੱਸ ਮੈਂ ਤਾਂ।
ਨਹੀਂ ਨਹੀਂ, ਦੱਸਣੇ ਵਾਲੀ ਗੱਲ, ਸੁਣਨ ਵਾਲੀ ਗੱਲ ਹੈ।
ਨਹੀਂ, ਦੱਸੋ ਦੱਸੋ। ਹਾਂ, ਸੁਣਨ ਵਾਲੀ ਹੈ।
ਹੁਣ ਜਿਹੜਾ ਮੇਰਾ ਬਾਪੂ ਹੈ, ਸੱਤਰ ਅੱਸੀ ਸਾਲ ਦਾ ਹੋ ਗਿਆ ਉਹ।
ਹਾਂਜੀ। ਹਾਂਜੀ।
ਉਹ ਬੰਦਾ ਜਦ ਉਹਨੇ ਮੇਰੇ ਕੱਲ ਪਾਸੋਂ ਨਾ ਚਾਦਰਾ ਦੇਖ ਲਿਆ ਲਾਇਆ, ਕਹਿੰਦਾ ਇਹ ਕੀ ਕਰ ਰਿਹਾ ਤੂੰ?
ਓਕੇ। ਹਾਂ।
ਕਹਿੰਦਾ ਢੱਡ ਸੰਗੀ ਲਿਆ ਮੈਂ, ਆਪਾਂ ਡੋਰੂ ਲਿਆ ਮੈਂ, ਤੂੰ ਖਾੜੇ ਲਿਆ। ਉਹ ਖਾੜਾ ਛੇੜ ਚਾਦਰੇ ਦੇ।
ਹਾਂ।
ਚਿੜ ਗਿਆ।
ਚੜ੍ਹ ਗਿਆ।
ਬਹੁਤ ਬੁਰੀ ਤਰ੍ਹਾਂ।
ਹਾਂ ਹਾਂ।
ਮੈਂ ਨਾ ਚਾਦਰਾ ਤਾਰ ਕੇ ਵੀ ਭਗਾ ਕੇ ਮਾਰਿਆ, ਪਜਾਮਾ ਪਾ ਲਿਆ।
ਹਾਂ। ਹਾਂ।
ਮੈਂ ਕਿਹਾ ਬੰਦੇ ਦਾ ਕਿਆ ਹੁਣ, ਹੋਰ ਨਾ ਮੇਰੇ ਗਲ ਪੈ ਜਾ।
ਗਾਂ
ਲੋਕ ਕਹੇਂਗੇ ਬਾਪ ਨੂੰ ਵੀ ਇਸ ਤਰ੍ਹਾਂ ਕਰ ਰਿਹਾ, ਉਹ ਬਾਤ ਕਰ ਰਿਹਾ, ਸੁਭਾਅ ਬਾਤ ਕਰ ਰਿਹਾ, ਭਾਈ ਨੇ ਵੀ ਚੈਨਲ ਪਾ ਬੋਲ ਡਰਾਮਾ ਕਰ, ਆਪਣਾ ਕਿਹੜਾ ਕੋਈ ਝਾਕੇ ਲੈਣੇ ਆ।
ਆ ਹਾਂਜੀ ਹਾਂਜੀ।
ਤੇ ਫਿਰ ਮੈਂ ਅੱਜ ਸ਼ਾਹ ਆ ਗਿਆ, ਮੈਂ ਸ਼ਾਹ ਯਾਰ ਮੈਂ ਜਾਣਾ ਸੰਗਰੂਰ,
ਹਾਂ, ਚਾਦਰਾ ਬੰਨ ਕੇ ਜਾਣਾ।
ਚਾਦਰਾ ਇਹ ਸ਼ਾਹ ਨੂੰ ਦਵਾਇਆ ਤਾਂ ਮੈਂ ਸੁਣਦਾ ਇਹਦੇ ਵਾਲੀ, ਇਹ ਵੱਡਾ ਪੰਪੀ ਬਣਦਾ ਆਪਣੇ ਆਪ ਵੀ ਚਾਦਰਾ ਲਾ ਕੇ ਆਪਾਂ ਯੂਨੀਵਰਸਿਟੀ ਚਲਾਂਗੇ, ਮੈਂ ਤੇਰੀ ਗੈਲ ਜਾਵਾਂਗਾ।
ਹਾਂ ਹਾਂ। ਆਹੋ।
ਇਹ ਪਿਓ ਦੇ ਪੁੱਤ ਦੀ, ਮਾਲਵੇ ਦਾ ਪੁੱਤ, ਟਿੱਬਿਆਂ ਦਾ ਪੁੱਤ ਹੈਨੀ, ਇਹ ਜ਼ਰੂਰਤ ਨਹੀਂ ਪਈ ਵੀ ਯੂਨੀਵਰਸਿਟੀ ਮੈਂ ਚਾਦਰਾ ਲਾ ਕੇ ਚਲਿਆ ਜਾ।
ਹਾਂ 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 ਹਾਂ।
ਇਹ ਉਰੇ ਲੁਕੋਇਆ ਵਾ, ਮੇਰੇ ਕੰਮ ਆਇਆ ਤੇ ਅੱਜ ਮੈਂ ਲਾ ਕੇ ਲੰਘ ਗਿਆ ਮਾਲਵੇ ਦਾ ਚਾਦਰਾ।
ਮੈਂ ਚੱਲਦਾ ਤੁਹਾਡੇ ਨਾਲ ਚਾਦਰਾ ਲਾ ਕੇ। ਮੈਂ ਚੱਲਦਾ ਤੁਹਾਡੇ ਨਾਲ।
ਚਾਦਰਾ ਫਸ ਗਿਆ ਬੰਦਾ।
ਨਹੀਂ, ਉਹ ਆਏ ਆ ਵੀ ਪਹਿਲਾਂ ਤੁਸੀਂ ਪੱਗ ਦੂਜੀ ਬੰਨ੍ਹਦੇ ਸੀ। ਆ ਲੜ ਲੜ ਛੱਡਵੀਂ ਪੱਗ ਕੀ ਤੋਂ ਦੇਖੀ ਹੈ ਤੁਸੀਂ ਦੱਸ ਦਿਓ ਸਹੀ।
ਹਾਂ ਮੰਨ ਲਿਆ, ਮੰਨ ਲਿਆ, ਮੰਨ ਲਿਆ ਮੈਂ।
ਮਾ ਮੈਂ ਇੱਥੋਂ ਸਿੱਖੀ ਹੈ ਨਾ।
ਕਿਹੜੀ ਪੱਗ ਬੰਨ੍ਹਦੇ ਪਹਿਲਾਂ ਤੁਸੀਂ?
ਮਾਂ ਦੂਈ ਬਿਨਾਂ ਸੂਣ ਵਾਲੀ ਪੱਗ ਬਈ, ਇਹਦਾ ਲੜ ਜਰਾ ਛੋਟਾ ਹੈ, ਜਿਵੇਂ ਇਹ ਲੜ ਹੈ, ਇਹ ਸੂਣ ਨਹੀਂ ਹੈ ਪੱਗ ਮਾ।
ਓਕੇ ਓਕੇ ਓਕੇ। ਅੱਛਾ,
ਪਹਿਲਾਂ ਜਿਹੜੇ ਪੁਰਾਣੇ ਬਜ਼ੁਰਗ ਦੇ ਬਿਨਾਂ ਸੂਣ ਵਾਲੀ ਪੱਗ ਦੀ, ਇਹ ਸੂਣ ਵਾਲੀ ਪੱਗ ਅੰਗਰੇਜ਼ਾਂ ਨੇ ਚਲਾਈ।
ਜਿਹੜੀ ਵਿੱਚ ਲੱਗ ਪਹਿਲਾਂ ਨਹੀਂ ਹੁੰਦੀ।
ਪੰਜਾਹ, ਹਾਂ ਪੰਜਾਹ ਵੀ ਅੰਗਰੇਜ਼ਾਂ ਨੇ ਚਲਾਈ, ਕੁਛ ਵੀ ਨਹੀਂ, ਅੰਗਰੇਜ਼ਾਂ ਦੀ ਕਾਢ ਹੈ। ਪੰਜਾਹ ਮੈंने ਅੱਧਾ ਦਾ ਹਿੱਸਾ ਕਰ ਦਿਆ।
ਹਾਂਜੀ, ਜਿਹੜੀ ਥੱਲੇ ਬੰਨੀ ਦੀ ਆ।
ਹਾਂ ਪੰਜਾਹ, ਇਹ ਆਪਣੀ ਪੱਗ ਸਿੱਧੀ ਹੈ ਪੁਰਾਣੀ, ਇਸ ਤਰ੍ਹਾਂ ਨਾ ਪੂਣੀ ਕਰਾਣੀ ਨਾ ਪਾਣੀ ਛਿੜਕਣਾ, ਸਿੱਧੇ।
ਵਾਓ। ਐਦਾਂ ਹੀ ਬੰਨ ਲੈਣੀ ਬਸ, ਐਦਾਂ ਹੀ ਬੰਨ ਲੈਣੀ।
ਉਹ ਦੇਖੀ ਤੇਰੀ ਤਾਂ ਅੱਖਾਂ ਉੱਡਦੀਆਂ ਮੇਰੇ ਵਾਂਗੂ, ਐਦਾਂ ਹੀ ਬਸ ਸਿੱਧਾ।
ਹਾਂ, ਐਦਾਂ ਹੀ ਬੰਨ ਲੈਣੀ ਆ।
ਹੁਣ ਫਿਰ ਬਾਪੂ ਕੀ ਕਹਿੰਦਾ?
ਇਹਦਾ ਨਜ਼ਾਰਾ ਢਿੱਲੀ, ਇਹ ਕਸੀ ਨਹੀਂ ਹੁੰਦੀ। ਇਹ ਪੱਗ ਪਾਣੀ ਲਾ ਕੇ ਨਾ,
ਇਹ ਪੰਜਾਬੀਆਂ ਦੀ ਆ। ਹੂੰ ਹੂੰ।
ਮਨਜੀਤ?
ਇਹ ਪੱਗ ਨਾ ਪਤਾ ਬਾਈ ਉਰੇ ਮੱਥੇ 'ਤੇ ਚੁੱਭਣ ਲੱਗ ਜਾ ਕਈ ਵਾਰ, ਇਸ ਤਰ੍ਹਾਂ ਇਹਨੇ ਬੰਨੀ ਪਾਲੇ ਨੇ ਇਹਨੇ ਬੰਨੀ, ਇਹ ਚੁੱਭਾ ਕਈ ਵਾਰ ਉਰੇ,
ਹਾਂ, ਚੁੱਭਦੀ ਹੈ। ਹਾਂ,
ਤੇ ਆ ਨਹੀਂ
ਤਾਂ ਇਹ ਨਹੀਂ ਚੁੱਭਦੀ। ਇਹਦਾ ਐ ਲੱਗਦਾ ਵੀ
ਇਹਦੇ ਨਾਲ ਕੰਨ ਵੀ ਨਹੀਂ ਦੁਖਦੇ।
ਰਿਲੈਕਸ ਆ, ਕੰਨ ਵੀ ਨਹੀਂ ਦੁਖਦੇ।
ਰੂਈ ਰੱਖੀ ਵੀ ਹੈ, ਕੁਝ ਵੀ ਨਹੀਂ। ਇਹ ਪੱਗ ਬੰਨੋ, ਜਿਹੜਾ ਬੰਦਾ ਕਹਿੰਦਾ ਮੈਨੂੰ
ਮਨਜੀਤ ਬਾਈ, ਇੱਕ ਅੱਜ ਪਤਾ ਕੀ ਕਰੀ ਅੱਜ? ਹੁਣ ਤੂੰ ਮਤਲਬ ਰੋਜ਼ ਸਵੇਰੇ ਜਦੋਂ ਨਿਕਲਣਾ ਹੁੰਦਾ ਘਰੋਂ ਤੇ ਜਦੋਂ ਘਰੇ ਆਉਣ ਵੜਨਾ ਹੁੰਦਾ, ਉਹ ਤੂੰ ਬਾਪੂ ਨੂੰ ਕਹਿਣਾ, ਲੈ ਪਾ ਲਿਆ ਪਜਾਮਾ, ਸੌਖਾ ਹੁਣ
ਚਾਦਰਾ ਨਾ
ਆ
ਪਜਾਮਾ ਕਹਿੰਦਾ ਮੈਂ ਨਾਲ ਲੈਣਾ, ਗਏ ਲੈਣਾ
ਰੋਜ਼ ਪਿੱਛੇ।
ਮੈਂ ਨਾ ਉੱਥੇ ਉੱਥੇ ਹਾਂਜੀ ਹਾਂਜੀ, ਉੱਥੇ ਬਾਹਰ ਮੈਂ ਮੰਗਾਇਆ ਸੀ ਇੱਥੋਂ ਕਾਲਾ ਕੁੜਤਾ।
ਚਾਦਰਾ। ਮਾਰੀ ਬੋਲੀ ਸਮਝ ਆਵਾ ਨਾ ਬਾਈ। ਤੂੰ ਪਹਿਲਾਂ ਸੁਣ ਮੇਰੀ ਗੱਲ, ਕਿੰਨਾ ਸੁਨੱਖਾ ਬੰਦਾ ਤੂੰ, ਕੱਦ ਵੀ ਤੇਰਾ ਹੈਗਾ ਛੇ ਫੁੱਟ ਯਾਰ, ਚਾਦਰਾ ਲਾ ਕੇ ਲੜ ਛੱਡ ਕੇ ਕਹਿਰ ਆ ਬਾਈ ਦਾ ਕਿੱਡਾ ਲੰਬਾ ਹੈ।
ਹਾਂਜੀ ਹਾਂਜੀ। ਉਹੀ ਦੱਸੋ, ਮੈਂ ਤੁਹਾਨੂੰ ਉਹੀ ਉਹੀ ਗੱਲ ਦੱਸਦਾ ਨਾ। ਮੈਂ ਉੱਥੇ ਮੰਗਾਇਆ ਚਾਦਰਾ, ਜ- ਪਿੱਛੇ ਦੋ ਮੋਰ ਤੇ ਉਹ ਕਾਲੇ ਕਾਲੇ ਰੰਗ ਦਾ ਤੇ ਹੈ
ਹਾਂ ਉਹ ਜੈਬੀ ਹੰਜਰਾ ਉਧਰ ਲਾ ਲਿਆ, ਉਧਰ ਜੈਬੀ ਹੰਜਰਾ ਨਹੀਂ ਪਾਕਿਸਤਾਨ ਮਾ ਲਾਉਂਦੇ ਆ, ਉਹ ਬੜਾ ਮੋਰ ਛਪੇ ਹੋਏ ਮੋਰ।
ਨਹੀਂ, ਇੱਥੋਂ ਬਣਵਾਇਆ ਸੀ ਕਢਾਈ ਕਰਕੇ, ਹਾਂ, ਤਰਨ ਤਾਰਨ ਤੋਂ।
ਅੱਛਾ ਉਰੇ ਪੂਰੀ। ਹਾਂ ਹਾਂ
ਤੇ ਮੋਰ, ਦੋ ਮੋਰ ਸੀਗੇ, ਕਾਲਾ ਕੁੜਤਾ ਪਜਾਮਾ ਸੀ ਤੇ ਐਦਾਂ ਦੀ ਜੁੱਤੀ ਪਾਕਿਸਤਾਨੀ ਮੈਂ ਮੰਗਾਈ ਸੀ। ਤੇ ਕਿਤੇ ਕਿਤੇ ਜਦੋਂ ਮੇਰਾ ਮੂਡ ਬਣਦਾ ਨਾ ਤੇ ਮੈਂ ਮਾਲ ਨਹੀਂ ਹੁੰਦੇ ਉਹਨਾਂ 'ਚ ਲਾ ਕੇ ਜਾਂਦਾ ਤੇ ਦੁਨੀਆ ਵੇਂਦੀ ਆ।
ਯਾਰ ਅੱਜ ਲਾ ਕੇ ਆਣਾ ਯਾਰ, ਵੇਂਦੀ ਹੈ ਤਾਂ ਹੀ ਵੇਂਦੀ ਹੈ, ਅੱਜ
ਇਹ ਵੀ ਫੱਬਦਾ ਬੰਦਾ,
ਹਾਂ,
ਲਾਣਾ ਦਾ।
ਫੱਬਦਾ ਬੜਾ ਬੰਦਾ।
ਇੱਕ ਨਾ ਮੇਰੀ ਸੁਣੋ ਗੱਲ, ਇੱਕ ਸੁਣੋ ਮੇਰੀ ਗੱਲ,
ਚਲ ਅਗਲੀ ਵਾਰੀ ਤੁਹਾਡੇ ਕੋਲ ਆਊਂ, ਲਾ ਕੇ ਆਉਂਗਾ। ਹੂੰ ਹੂੰ।
ਸਾਡੇ ਸਿਰ ਦਾ ਤਾਜ ਏ ਪੱਗ।
ਹਾਂਜੀ
ਧਰਮ ਵਾਲੀ ਗੱਲ ਛੱਡ ਦੇ, ਇਹਦਾ ਗੁਰੂ ਸਾਹਿਬ ਬਾਅਦ ਚ ਆਏ, ਹਜ਼ਾਰਾਂ ਸਾਲਾਂ ਦੇ ਪੱਗ ਆਪਣਾ, ਚਾਹੇ ਹਿੰਦੂ ਹੈ ਮੁਸਲਮਾਨ ਹੈ, ਸ਼ਾਹ ਵੀ ਮੰਨ ਰਿਹਾ, ਪੱਗ ਤੋਂ ਬਿਨਾਂ ਪੰਜਾਬ ਨਹੀਂ।
ਹਾਂਜੀ। ਹਾਂ ਹਾਂ। ਅੱਛਾ,
ਤੇ ਪੱਗਾਂ ਬੰਨੋ, ਇਹ ਤਾਂ ਹਜ਼ਾਰਾਂ ਸਾਲਾਂ ਦੇ ਹੈ ਪੱਗ।
ਇਹ ਪਹਿਲਾਂ ਦੀ ਚੱਲਦੀ ਆਉਂਦੀ ਪੱਗ।
ਇਹ ਮੁਸਲਮਾਨ ਦੀ, ਹਿੰਦੂ ਦੀ, ਸਿੱਖ ਦੀ, ਬੋਧੀ ਦੀ, ਪਾਰਸੀ, ਜਿਹੜਾ ਪੰਜਾਬ ਮਾ ਜੰਮਿਆ ਪੰਜਾਬ ਵੀ ਹੈ, ਉਹਦੀ ਪੱਗ ਹੈ।
ਜਿਹੜੀ ਤੜਕੇ ਮੈਨੂੰ ਇਤਿਹਾਸਕ ਗੱਲ ਸੁਣਾਈ।
ਉਹ ਯਾਰ ਪੋਰਸ ਨੇ ਪੱਗ ਬੰਨੀ, ਉਹ ਕਿੰਨੇ ਹਜ਼ਾਰ ਸਾਲ ਪੁਰਾਣੀ ਗੱਲ ਹੈ, ਸਿਕੰਦਰ ਆਇਆ ਈਸਾ ਪੂਰਬ, ਉਹ ਵੀ ਪੱਗ ਵਾਲਾ, ਸਭ ਪੱਗਾਂ ਵਾਲੇ ਦੇ ਆਪਣੇ।
ਪੋਰਸ ਨੇ। ਹਾਂ, ਉਹ ਵੀ ਪੱਗ ਬੰਨ੍ਹਦਾ ਸੀ।
ਪੱਗ ਤਾਂ ਆਪਣੀ ਰਵਾਇਤ ਹੈ ਯਾਰ, ਆਪਣਾ ਤਾਜ, ਆਪਾਂ ਤਾਜ ਤਾਰ ਕੇ ਗੇਰ ਤੇ ਥੱਲੇ ਪੱਗ ਨਹੀਂ ਬੰਨ੍ਹਦੇ। ਸਾਰੇ ਬੰਦੇ ਪੱਗਾਂ ਬੰਨਿਆ ਕਰੋ।
ਮੈਂ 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 ਬੰਨ੍ਹਦਾ ਜਿਆਦੀ ਪੱਗ ਹੀ ਬੰਨ੍ਹਦਾ ਵਾਂ, ਅੱਜ ਹੀ ਪੱਗ ਬੰਨੀ, ਉਂਝ ਬੰਨ੍ਹ ਕੇ ਰੱਖਦਾ।
ਕਿਤੇ ਜਾਣਾ ਵਾ ਸਿਆਣਿਆਂ ਦੇ ਸਾਹਮਣੇ। ਅੰਗਰੇਜ਼ ਫਿਲਮ ਬਣੀ ਸੀ ਨਾ, ਅੰਗਰੇਜ਼ ਫਿਲਮ ਬਣੀ, ਉਹਦੇ ਉਹ ਜਿਹੜਾ ਕੀ ਆ ਐਕਟਰ ਕਿਹੜਾ ਵਿਚਾਰਾ ਉਹ ਮਨਿੰਦਰ ਪਤਾ ਨਹੀਂ ਕਿਆ, ਉਹ ਬਿਨਾਂ ਪੱਗ ਦੇ ਫਿਰ ਰਿਹਾ, ਉਹ ਵੀ ਸੰਤਾਲੀ ਤੋਂ ਪਹਿਲਾਂ, ਸੰਤਾਲੀ ਤੋਂ ਪਹਿਲਾਂ ਤਾਂ ਬਿਨਾਂ ਪੱਗ ਵਾਲਾ ਬੰਦਾ ਹੋ ਹੀ ਨਹੀਂ ਸਕਦਾ ਤਾ।
ਹਾਂ ਹਾਂ। ਉਹ ਅਮਰਿੰਦਰ ਗਿੱਲ। ਹਾਂ, ਪਰ ਪੱਗ
ਉਹ ਕਹਿੰਦਾ ਸਿਆਣਿਆਂ ਦੇ ਸਾਹਮਣੇ ਨੰਗੇ ਸਿਰ ਜਾਣਾ ਗਾਲ ਕੱਢਣ ਦੇ ਬਰਾਬਰ।
ਹੋ ਹੀ ਨਹੀਂ ਸਕਦਾ। ਗਾਲ ਕੱਢਦੇ ਸੀ, ਮਿੱਟੀ ਪਾ ਦਿੰਦੇ ਸੀ ਸਿਰ 'ਚ।
ਵੀ ਵੀ ਉਹ ਕਹਿੰਦੇ ਵੀ ਤੂੰ ਇਹ ਗੰਦ ਪਾ ਰੱਖਿਆ, ਤੇ ਉਹ ਮਨਿੰਦਰ ਸਿੰਘ ਉਹ ਤਾਂ ਕੁੜੀ ਵਾਲੇ ਦੇ ਘਰ ਮੇਰੇ ਖਿਆਲ ਪਤਾ ਨਹੀਂ ਉਹਦੇ ਬਿਨਾਂ ਪੱਗ ਦੇ ਫਿਰ ਰਿਹਾ।
ਹਾਂ। ਹਾਂਜੀ।
ਸੋ ਆਪਾਂ ਆਪਣੀਆਂ ਰਵਾਇਤਾਂ ਯਾਰ ਉਹ ਕਰ ਰਹੇ ਹਾਂ, ਸੋ ਸਮੇਂ ਪੱਗ ਬੰਨਿਆ ਕਰੋ।
ਓਕੇ।
ਪੱਗ ਤਾਂ ਕਿਸੇ ਵੀ ਕੀਮਤ ਤੇ ਬੰਨੋ, ਚਾਹੇ ਤੂੰ ਧਰਮ ਜਿਹੜਾ ਮਰਜ਼ੀ ਹੈ।
ਓਕੇ। ਓਕੇ।
ਮੈਂ ਹੁਣ ਇਹ ਨਹੀਂ ਕਹਿੰਦਾ ਤੂੰ ਵਾਲ ਰੱਖ ਲੈ, ਪਰ ਪੱਗ ਰੱਖ।
ਓਕੇ।
ਜਿਹੜੀ ਇਤਿਹਾਸਕ ਸੁਣਾਈ ਤੜਕੇ ਉਹ ਹਿੰਦੂ ਵਾਲੀ।
ਹੁਣ ਹਿੰਦੂ ਲਈ ਪੱਗ ਕਿਆ ਚੀਜ਼ ਹੈ?
ਹਾਂ।
ਲਖਪਤ ਰਾਏ ਹੋਇਆ ਜ਼ਕਰੀਆ ਖਾਨ ਕੇ ਟਾਈਮ ਹੈ, ਜਦ ਗੁਰਦਾਸਪੁਰ ਵਿੱਚ ਛੋਟਾ ਘੱਲੂਘਾਰਾ ਹੋਇਆ, ਗੁਰਦਾਸਪੁਰ ਦੀ ਛੰਭ 'ਚ ਦਸ ਹਜ਼ਾਰ ਸਿੰਘ ਸ਼ਹੀਦ ਹੋਏ।
ਓਕੇ। ਹਾਂਜੀ ਹਾਂਜੀ। ਹਾਂਜੀ।
ਉਹ ਕਿਆ ਹੋ ਗਿਆ ਤਾਂ ਸਿੰਘਾਂ ਨੇ ਲਖਪਤ ਰਾਏ ਦਾ ਭਾਈ ਦਾ ਜਸਪਤ ਰਾਏ ਦਾ ਸਿਰ ਵੱਢ ਤਿਆ ਤਾ, ਵੱਢ ਕੇ ਲੈ ਗਏ ਤੇ ਇਹ ਹੈ ਤੇ ਸਿੱਖ ਲੈ ਗਏ ਤੇ ਜਸਪਤ ਰਾਏ ਦਾ।
ਅੱਛਾ, ਲਖਪਤ ਰਾਏ ਲੈ ਗਿਆ ਸੀ। ਓਕੇ ਓਕੇ।
ਉਹਦਾ ਭਾਈ ਲਖਪਤ ਰਾਏ ਦਾ ਉਹ ਮੁਗਲਾਂ ਦਾ ਬੰਦਾ ਤਾ, ਜਿਵੇਂ ਸੁੱਚਾ ਨੰਦ ਵਜ਼ੀਰ ਖਾਨ ਦਾ ਬੰਦਾ ਤਾ, ਐਵੇਂ ਬੰਦਾ ਤਾ।
ਬੰਦਾ ਸੀ। ਹਾਂ ਹਾਂ ਹਾਂ।
ਜਿਵੇਂ ਅੱਜ ਕੱਲ੍ਹ ਵੀ ਯਾਰ ਬਹੁਤ ਬੰਦੇ ਆਪਣੇ ਦਿੱਲੀ ਕੇ ਰਲੇ ਵੇ ਆ, ਕੋਈ ਕਿੱਧਰ ਰਲਿਆ ਵਾ, ਕਿੱਧਰ ਰਲਿਆ ਵਾ, ਕਿਤੇ ਉਹ ਉਹਨਾਂ ਆਪਣਾ ਆਪ ਆਪਣਾ ਨਿੱਜੋ।
ਹਾਂ, ਕੋਈ ਕਿਤੇ ਰਲਿਆ ਵਾ, ਸਿਸਟਮ ਨਹੀਂ ਖਤਮ ਹੋ ਗਿਆ। ਹਾਂਜੀ।
ਫਿਰ ਲਖਪਤ ਰਾਏ ਨੇ ਆਪਣੀ ਪੱਗ ਤਾਰ ਕੇ ਨਾ ਜ਼ਕਰੀਆ ਖਾਨ ਹੀ ਦਾ ਮੇਰੇ ਖਿਆਲ ਉਸ ਟਾਈਮ ਜਿਹੜਾ ਪੰਜਾਬ ਦਾ ਗਵਰਨਰ ਦਾ, ਉਹਦੇ ਪੈਰਾਂ 'ਮ ਮਾਰੀ।
ਹਾਂ
ਕਹਿੰਦਾ ਵੀ ਮੇਰੇ ਭਾਈ ਨੂੰ ਮਾਰਤਿਆ ਸਿੱਖਾਂ ਨੇ, ਮੇਰੇ ਲਈ ਹੁਣ ਪੱਗ ਬੰਨਣਾ ਮਤਲਬ ਕਿ ਬੇਅਣਖੀ ਹੋ ਗਈ, ਮੈਂ ਅਣਖੀ ਨਹੀਂ ਰਹੀ, ਵੀ ਹੁਣ ਪੱਗ ਤਾਂ ਬੰਨਾਂਗਾ ਸਿੱਖਾਂ ਦਾ ਖੋਰਾ ਖੋਜ ਪਟਾ ਦਿਆਂਗਾ।
ਹਾਂ। ਆਪ ਹੀ ਅਣਖੀ ਨਹੀਂ ਰਹੀ ਬਿਲਕੁਲ। ਜ ਹਾਂ।
ਫਿਰ ਉਹ ਘੱਲੂਘਾਰਾ ਹੋਇਆ, ਮਤਲਬ ਕਿ ਪੱਗ ਕਿ ਹਿੰਦੂ ਲਈ ਵੀ ਕਿੱਡੇ ਮਾਇਨੇ ਰੱਖੇ ਦੀ, ਵੀ ਉਹ ਕਹਿੰਦਾ ਪੱਗ ਮੇਰੀ ਉਤਰ ਗਈ ਕਿਸੇ ਕੰਮ ਦੇ ਮਾ ਹਾਂ।
ਓਕੇ। ਇਹ ਕਿਸੇ ਕੰਮ ਦੀ ਨਹੀਂ ਹੁਣ ਜਿੰਨਾ ਚਿਰ ਮੈਂ ਉਹਨਾਂ ਦਾ ਬਦਲਾ ਨਹੀਂ ਲੈਂਦਾ।
ਮਤਲਬ ਮੁੱਦਾ ਇਹ ਹੈ ਵੀ ਉਹ ਬੰਦਾ ਵੀ ਪੱਗ ਵਾਲੀ ਇੰਨੀ ਕੀਮਤ ਸੀ ਹਿੰਦੂ ਵਾਸਤੇ ਵੀ, ਮੁਸਲਮਾਨ ਵਾਸਤੇ ਵੀ, ਜੇ ਦੂਏ ਪਾਸੇ ਨੂੰ ਸੋਚਿਆ ਪੱਗ ਵਾਲੇ ਨੂੰ। ਸੋ ਆਪਾਂ ਹੁਣ ਪੱਗਾਂ ਹੀ ਤਾਰੀ ਫਿਰ ਰਹੇ ਹਾਂ।
ਓਕੇ। ਹੂੰ ਹੂੰ ਹੂੰ।
ਆਹ ਬਹੁਤ ਬੜਾ ਮੁੱਦਾ ਹੈ।
ਓਕੇ।
ਪੱਗ ਤਾਂ ਆਪਣੀ ਪਛਾਣ ਹੈ ਬਾਈ। ਵੀ ਗਏ ਵੇ ਤੇ ਉਦੋਂ ਆਪਣੇ ਉਹ ਸ਼ਹਿਰਾਂ 'ਚ ਵੇਚਦੇ ਨੇ ਸਮਾਨ।
ਤੇ ਜਿਹੜੇ ਆਪਣੇ ਸੀ ਉਹ ਕੁਲਫੀਆਂ।
ਹਾਂ, ਤੇ ਉਹ ਜਿਹੜੀ ਗੱਲ ਹੈ ਸਮਝਣੀ, ਉਹ ਗੱਲ ਇਹ ਹੈ, ਕਹਿੰਦਾ ਵੀ ਉੱਥੇ ਦੇ ਅੰਗਰੇਜ਼ਾਂ ਨੇ ਉਹ ਕਿਤਾਬ 'ਚ ਟਿੱਪਣੀ ਹੈ ਜਿਹੜੀ ਸਿੱਖਾਂ ਬਾਰੇ ਸਟੋਰੀ 'ਚ ਲਿਖੀ ਗਈ ਹੈ ਵੀ ਯਾਰ ਉੱਥੇ ਦੇ ਬਸ਼ਿੰਦੇ ਕਹਿੰਦੇ ਵੀ ਸਾਨੂੰ ਸਿੱਖਾਂ ਤੋਂ ਕੋਈ ਡਰ ਨਹੀਂ ਲੱਗਦਾ, ਵੀ ਇਹਨਾਂ ਨੇ ਸਾਡੇ ਵਾਲੇ ਕੱਪੜੇ ਪਾਏ ਨੇ, ਅੰਗਰੇਜ਼ੀ ਬੋਲਦੇ ਨੇ, ਲੱਲਾ ਭੱਬਾ ਵਾਲੀ ਅੰਗਰੇਜ਼ੀ ਟੂ ਟਵੰਟੀ ਫੋਰ ਫਲਾਣਾ ਉਹ ਕਰਨ ਲੱਗ ਗਏ, ਤੇ ਆਪਣੇ ਦਿਮਾਗ 'ਚ ਪਹਿਲਾਂ ਹੀ ਵੜਦੀ ਹੈ ਨਾ।
ਅੱਛਾ। ਅੱਛਾ। ਲੱਲਾ ਹਾਂ। ਹਾਂਜੀ।
ਉਹ ਹੈ ਨੀ ਉਹ ਗਾਣਾ ਇੱਕ ਗੁਰਦਾਸ ਮਾਨ ਦਾ, ਕਹਿੰਦਾ ਬੰਗਾਲੀ ਮਰਾਠੀ ਆਪਣੀ ਭਾਸ਼ਾ ਬੋਲੇਗਾ, ਜੱਟ ਜਦੋਂ ਵੀ ਪੀਏਗਾ ਤੇ ਅੰਗਰੇਜ਼ੀ ਬੋਲੇਗਾ, ਹੈ ਨੀ।
ਹਾਂ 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 ਹਾਂ।
ਤੇ ਕਹਿੰਦਾ ਵੀ ਸਿੱਖ ਤਾਂ ਅੰਗਰੇਜ਼ੀ ਬੋਲਦੇ, ਪੱਗ ਇਹਨਾਂ ਦੀ, ਬਾਕੀ ਪੈਂਟ ਪਾ ਲਈ ਇਹਨਾਂ ਨੇ ਆਪਣੀ, ਸਾਡੇ ਵਾਲੀ ਕਮੀਜ਼।
ਹਾਂ, ਬਾਕੀ ਸਾਰਾ ਕੁਝ ਤੇ ਉਹੀ ਆ।
ਕਹਿੰਦੇ ਸਾਨੂੰ ਪਠਾਣਾਂ ਤੋਂ ਬਹੁਤ ਡਰ ਲੱਗਦਾ, ਨਾ ਤਾਂ ਇਹਨਾਂ ਨੇ ਬੋਲੀ ਛੱਡੀ, ਆਪਣੀ ਹੀ ਬੋਲੀ ਜਾਂਦੇ ਆ, ਨਾ ਇਹਨਾਂ ਨੇ ਹੁਣ ਪਹਿਰਾਵਾ ਛੱਡਿਆ।
ਕਿ ਉਹ
ਮਤਲਬ ਤੁਹਾਡਾ ਪਹਿਰਾਵਾ, ਤੁਹਾਡੀ ਬੋਲੀ ਤੁਹਾਡੇ ਵਿਰੋਧੀਆਂ ਵਿਰੋਧੀਆਂ 'ਚ ਨਾ ਦਹਿਸ਼ਤ ਪੈਦਾ ਕਰਦਾ ਵੀ ਇਹਦਾ ਭੇਤ ਨਹੀਂ ਯਾਰ, ਆਪਣੀ ਬੋਲੀ ਜਾ ਰਿਹਾ।
ਤੁਹਾਡੀ ਪਛਾਣ ਆ। ਯਾ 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 ਹੂੰ ਆ ਵੀ ਇਹ ਹੈ ਕੀ ਚੀਜ਼ ਆ ਇਹ।
ਹੁਣ ਕਈ ਬੰਦੇ ਸੁਣਨ ਵਾਲੇ ਵਿੱਚ ਲਿਖ ਜਾਂਦੇ ਆ, ਮਰੀ ਜਾਂਦਾ ਬਕਵਾਸ। ਫਿਰ ਉਹਨਾਂ ਨੇ ਵਪਾਰ ਕਿਵੇਂ ਕਰਿਆ ਉਹ ਵੀ ਦੱਸਦੇ ਆ। ਵਾਸਕੋ ਡੀ ਗਾਮਾ ਪੰਜ ਸੌ ਸਾਲ ਪਹਿਲਾਂ ਆਇਆ ਜੋ ਗੁਰੂ ਨਾਨਕ ਸਾਹਿਬ ਹੋਏ, ਕ- ਕਾਲੀਕਟ ਆਇਆ, ਤਿੰਨ ਦੋ ਤਿੰਨ ਵਾਰੀ ਆਇਆ, ਉਰੇ ਹੀ ਮਰਿਆ, ਬਾਅਦ ਉਹਦੀ ਲਾਸ਼ ਕੱਢ ਕੇ ਉੱਥੇ ਰਹਿ ਗਈ ਪੁਰਤਗਾਲ।
ਹਾਂਜੀ। ਹਾਂਜੀ। ਓਕੇ।
ਉਹ ਇੱਥੋਂ ਮਸਾਲੇ ਲੈ ਕੇ ਗਿਆ, ਮੈਂ ਉਧਰ ਯੂਰਪ 'ਚ ਮਸਾਲੇ ਬਹੁਤ ਮਹਿੰਗੇ, ਇੱਥੇ ਬਹੁਤ ਸਸਤਾ ਪੈਂਦਾ ਤਾ।
ਹਾਂ ਹਾਂ।
ਮਤਲਬ ਜਦ ਮਲਿਆਲਮ ਦਾ ਤਾਂ ਮੈਂ ਕਿੰਨੀ ਵਾਰ ਗਿਆ ਕੇਰਲਾ, ਮੈਨੂੰ ਨਹੀਂ ਆਉਂਦਾ ਕੁਛ। ਉਹਨਾਂ ਨੂੰ ਪੰਜ ਸੌ ਸਾਲ ਪਹਿਲਾਂ ਕਿਸੇ ਨੂੰ ਕਿਆ ਆਉਂਦਾ ਤਾ? ਪੁਰਤਗਾਲੀ ਦੀ ਯਾਰ ਮਲਿਆਲੀ ਦੀ ਕਿਆ ਮੁਲਾਕਾਤ ਹੈ।
ਕਿਆ ਮੈਂ- ਹਾਂ।
ਪਰ ਉਹ ਇਸ਼ਾਰੇ ਨਾਲ ਵਟਾਂਦਰਾ ਹੁੰਦਾ ਸੀ, ਇਸ਼ਾਰਾ ਵਪਾਰ ਹੁੰਦਾ ਤਾ।
ਕਰਦੇ ਤੇ ਹੈ ਹੀ ਕਰਦੇ ਹਾਂ। ਹਾਂਜੀ।
ਸੋ ਪਰ ਉਹ ਕਹਿੰਦਾ ਪਠਾਨ ਇਸੇ ਕਰਕੇ ਉਹ ਕਹਿੰਦਾ ਵੀ ਇਹ ਨਹੀਂ ਆਪਣੀ ਬੋਲੀ ਛੱਡਦੇ। ਯਾਰ ਪਠਾਨ ਚਾਹੇ ਅਫਗਾਨਿਸਤਾਨ 'ਚ ਖੜਿਆ, ਚਾਹੇ ਇਰਾਨ 'ਚ ਖੜਿਆ, ਚਾਹੇ ਕੈਨੇਡਾ 'ਚ ਖੜਿਆ, ਪਠਾਨ ਹੈ।
ਵਧੀਆ ਗੱਲ ਆ ਯਾਰ। ਉਹਨੇ ਪਠਾਣੀ ਬੋਲਣਾ।
ਆਪਣਾ ਬੰਦਾ ਪੰਜਾਬ 'ਚ ਖੜਿਆ ਅੰਗਰੇਜ਼ ਲੱਗ ਰਿਹਾ।
ਹਾਂ।
ਤੂੰ ਹੁਣ ਅੰਗਰੇਜ਼ ਹੈ
ਹਾਂਜੀ ਹਾਂਜੀ, ਮੈਂ ਸਮਝ ਗਿਆ ਤੁਹਾਡੀ ਗੱਲ।
ਨਾ, ਪੱਗ ਹੈ ਨਾ, ਕਿੱਥੇ ਝੱਗਾ ਹੇਠਾਂ ਨਾ ਉੱਪਰ।
ਮੈਂ ਹਾਂਜੀ ਹਾਂਜੀ।
ਗੱਲ ਇਹ ਹੈ, ਇਹਨੂੰ ਬਹੁਤ ਸਾਰੇ ਬੰਦੇ ਇੱਕ ਲੈ ਨਹੀਂ ਨਹੀਂ ਇੱਕ ਹੋਰ ਸੁਣਾਵਾਂ ਤੈਨੂੰ, ਲੈ
ਹੁਣ ਇਹ ਸਪੇਨ ਬਾਈ, ਹੁਣ ਸਪੇਨ ਚ ਹੁਣ ਤੂੰ ਬਾਈ ਕੁੜਤੇ ਪਜਾਮੇ ਲੈ ਜੀ ਚਾਰ ਪੰਜ।
ਹੈਗੇ ਮੇਰੇ ਕੋਲ, ਮੈਂ ਪਾਉਣਾ ਹੁੰਦਾ।
ਇੱਕ ਆਹ ਇਹਦੇ ਇੱਕ ਆਹੀ ਰਿਲੀਜ਼ ਸੁਣਾ ਇੱਕ ਬੜਾ ਚੰਗਾ। ਕਈ ਵਾਰ ਸੁਣਾਈ ਮੈਂ ਗੱਲ ਤੈਨੂੰ ਵੀ, ਸਵਾਲ ਕਰਦਾ ਆਪਾਂ, ਸਵਾਲ ਜਿਹੜੇ ਸੁਣ ਰਹੇ ਉਹਨਾਂ ਨੂੰ ਵੀ ਹੈ।
ਹਾਂਜੀ।
ਮੈਂ ਇੱਕ ਦਿਨ ਉਰੇ ਚਲੇ ਗਿਆ, ਉਰੇ ਲਾਇਬ੍ਰੇਰੀ ਹੈ ਪਟਿਆਲੇ, ਗੁਰਮੁਖ ਸਿੰਘ ਉਹਦੀ ਯਾਦਗਾਰੀ।
ਹਾਂ। ਹਾਂਜੀ।
ਉੱਥੇ ਮੈਂ ਗਿਆ ਤੇ ਉੱਥੇ ਕੁੜੀ ਬੈਠੀ ਸੀ, ਉਹ ਪੜ੍ਹ ਰਹੇ ਤੇ ਨਿਆਣੇ, ਤੇ ਉਹ ਆਮ ਕੱਪੜੇ ਜਿਹੜੇ ਪੰਜਾਬ ਦੇ ਨੇ, ਕੁੜ ਸੂਟ ਝੱਗਾ ਜੋ ਵੀ ਪਾਇਆ ਉਹ ਸਾਰਾ ਕੁਛ ਉਹੀ।
ਹੂੰ ਹੂੰ। ਹੂੰ ਹੂੰ।
ਤੇ ਉਹ ਕਹਿੰਦੀ ਵੀ ਮੈਨੂੰ ਮੈਂ ਵੀ ਥਾਰੀ ਬੋਲੀ ਹੈ, ਵੀ ਥਾਰੀ ਵੀਡੀਓ ਦੇਖਾਂ, ਮੈਨੂੰ ਕਹਿ ਰਹੀ ਵੀ ਮਾਰੀ ਬੋਲੀ ਇੱਕੋ ਹੈ।
ਹੂੰ ਹੂੰ।
ਮੈਂ ਕਿਹਾ ਚਲੋ ਚੰਗੀ ਬਾਤ ਹੈ, ਮੈਂ ਕਿਹਾ ਸਾਰਿਆਂ ਨੂੰ ਆਪਾਂ ਆਪਣੀ ਆਪਣੀ ਬੋਲੀ ਨਹੀਂ, ਹਰੇਕ ਨੂੰ ਬੋਲਣੀ ਚਾਹੀਦੀ ਹੈ, ਚੰਗੀ ਬਾਤ ਹੈ।
ਹੂੰ।
ਤਿੰਨ ਚਾਰ ਮਹੀਨੇ ਲੰਘ ਗਏ, ਫਿਰ ਉਰੇ ਕਿਤਾਬਾਂ ਵਾਲਾ ਮੇਲਾ ਆ ਗਿਆ, ਯੂਨੀਵਰਸਿਟੀ ਹੈ, Shah ਨੇ ਵੀ ਲਾਇਆ ਪਤਾ।
ਓਕੇ। ਅੱਛਾ। ਓਕੇ।
ਉਹ ਕੁੜੀ ਚਾਣ ਚੱਕ ਮੇਰੇ ਸਾਹਮਣੇ ਆ ਗਈ ਜਿਹੜੀ ਲਾਇਬ੍ਰੇਰੀ 'ਚ ਮਿਲੀ ਸੀ।
ਉਹ ਜਿਹੜੀ ਲਾਇਬ੍ਰੇਰੀ 'ਚ। ਹੂੰ ਹੂੰ।
ਬਈ ਅਜੀਬੋ, ਪਤਾ ਨਹੀਂ ਕਿਆ ਉਹਨੇ ਪਾਇਆ ਵਾ ਤਾ, ਮੈਨੂੰ ਤਾਂ ਸਮਝ ਨਹੀਂ ਆਈ ਵੀ ਪੈਂਟ ਤੀ ਕਿਆ ਤਾ ਉਹ ਤੇ ਉੱਪਰ ਕਿਆ ਤਾ, ਨਹੀਂ ਪਤਾ ਹੀ ਨਹੀਂ ਕਿਆ ਪਾਇਆ।
ਅੱਛਾ, ਸੂਟ ਨਹੀਂ ਪਾਇਆ।
ਤੁਸੀਂ ਵਾਲ ਉਹਨੇ ਕਟਾਵੇ, ਸਾਰਾ ਕੁਝ ਬਦਲਿਆ ਵਾ। ਉਹ ਕਹਿੰਦੇ ਤੂੰ ਹੱਸ ਕਾਹਤੇ ਰਿਹਾ? ਮੈਂ ਕਿਹਾ ਮੈਨੂੰ ਅਜੀਬ ਲੱਗ ਰਿਹਾ ਵੀ ਇਹ ਸਾਰਾ ਕੁਝ ਕਿਆ ਹੈ।
ਆ ਤੂੰ ਕੀ ਬਣ।
ਉਹ ਅੱਗੇ ਸੁਣੋ ਉਹਦੀ ਦਲੀਲ। ਉਹ ਕਹਿੰਦੇ ਵੀ ਬਈ ਗੱਲ ਏਦਾਂ ਵੀ ਦੁਨੀਆ ਬਦਲ ਰਹੀ ਹੈ।
ਉਹ ਕਹਿੰਦੀ।
ਉਹ ਕਹਿੰਦੇ ਵੀ ਦੁਨੀਆ ਬਦਲ ਰਹੀ ਹੈ, ਵੀ ਹਰੇਕ ਜਗ੍ਹਾ ਹਰੇਕ ਚੀਜ਼ ਬਦਲ ਰਹੀ ਹੈ, ਕੱਪੜੇ ਬਦਲ ਰਹੇ ਹੈ, ਰੋਟੀ ਬਦਲ ਰਹੀ, ਸਾਰਾ ਕੁਝ ਬਦਲ ਰਿਹਾ, ਉੱਠਣਾ ਬੈਠਣਾ ਬਦਲ ਰਿਹਾ।
ਹੂੰ।
ਮੈਂ ਕਿਹਾ ਵੀ ਮੈਂ ਤੇਰੀ ਬਾਤ ਗੱਲ ਬਿਲਕੁਲ ਸਹਿਮਤ ਹਾਂ ਵੀ ਸਾਰੀ ਦੁਨੀਆ ਬਦਲ ਰਹੀ ਹੈ, ਤੇ ਉਹ ਤਾਂ ਅੰਗਰੇਜ਼ੀ ਮੈਂ ਕਹਾ ਨਾ, world is going to change.
ਹਾਂ। ਹਾਂ। ਯਾ। ਹਾਂਜੀ ਹਾਂਜੀ।
ਮੈਂ ਕਿਹਾ ਮੈਂ ਇੱਕ ਤੈਨੂੰ ਸਵਾਲ ਕਰਾਂ, ਹਾਲੈਂਡ ਕੇ ਵਿੱਚ, ਪੋਲੈਂਡ ਕੇ ਵਿੱਚ, ਇੰਗਲੈਂਡ ਕੇ ਵਿੱਚ, ਸਵਿਟਜ਼ਰਲੈਂਡ ਕੇ ਵਿੱਚ, ਨਿਊਜ਼ੀਲੈਂਡ ਕੇ ਵਿੱਚ, ਕਿਸੇ ਵੀ ਲੈਂਡ ਕੇ ਵਿੱਚ ਕੋਈ ਵੀ ਤੀਵੀਂ ਆਪਣੇ ਵਾਲੀ ਝੱਗਾ ਸੁੱਥਣ ਕਿਉਂ ਨਹੀਂ ਪਾਉਂਦੀ?
ਹਾਂ ਹਾਂ। ਹਾਂ।
ਬਦਲ ਰਹੀ ਹੈ ਨਾ।
ਦੁਨੀਆ ਕਿਉਂ ਉਹਨਾਂ ਦੀ ਕਿਉਂ ਨਹੀਂ ਬਦਲੀ?
ਉਹਨਾਂ ਨੂੰ ਉਹਨਾਂ ਨੂੰ ਪਾ, ਉਹ ਆਪਣੇ ਪਾਵੇਂ, ਆਪਾਂ ਉਹਨਾਂ ਦੇ ਪਾ ਰਹੇ। ਕੋਈ ਵੀ ਬੰਦਾ ਕੋਈ ਵੀ ਬੰਦਾ ਕੁੜਤਾ ਪਜਾਮਾ ਕਹਿ ਲਓ ਜਾਂ
ਵੀ ਸਲਵਾਰ ਕਮੀਜ਼ ਕਿਉਂ ਨਹੀਂ ਪਾਉਂਦੀ?
ਚਾਦਰਾ।
ਕੁੜਤਾ ਚਾਦਰਾ ਅੰਗਰੇਜ਼ ਲਾਵੇ, ਆਪਾਂ ਕਹਿੰਦੇ ਬਦਲ ਗਏ ਵੀ ਸਕੂਲਾਂ 'ਚ ਜਾ ਰਹੇ ਹਾਂ ਆਪਣੇ ਕੱਪੜੇ ਪਾ ਕੇ, ਕਾਲਜ ਜਾ ਰਹੇ ਹਾਂ।
ਉਹ ਤਾਂ ਬਦਲੇ ਨਹੀਂ।
ਆਪਾਂ ਕਿਉਂ ਬਦਲ ਰਹੇ ਹਾਂ?
ਪਠਾਨ ਨਹੀਂ ਬਦਲਿਆ, ਇਰਾਨ ਨਹੀਂ ਬਦਲਿਆ, ਮਸਕਟ ਓਮਾਨ ਨਹੀਂ ਬਦਲਿਆ।
ਸ਼ੇਖ ਨਹੀਂ ਬਦਲਿਆ।
ਸ਼ੇਖ ਜਿਹੜਾ ਇਮੀਗ੍ਰੇਸ਼ਨ ਬੈਠਿਆ, ਉਹਨੇ ਚੋਗਾ ਪਾਇਆ ਵਾ, ਤੈਂ ਤਾਂ ਦੇਖਿਆ ਹੋਣਾ, ਤਾਂ ਇੰਨੀ ਦੁਨੀਆ ਘੁੰਮਿਆ ਤੂੰ ਯਾਰ।
ਉਹ ਉਹਨੇ ਚੋਲਾ ਪਾਇਆ, ਸਿਰ ਤੇ ਰੱਖਿਆ। ਹਾਂ, ਸਿਰ ਤੇ ਰੱਖਿਆ ਉਹਨਾਂ ਨੇ।
ਆਪਣੇ ਚੱਲ ਆਪਾਂ ਗੱਲ ਕਰ ਰਹੇ ਬਾਈ, ਸਪੇਨ ਹੈ ਭਾਈ, ਸਪੇਨ ਮੈਂ ਅੰਗਰੇਜ਼ੀ ਨੂੰ ਜਾਣਦਾ ਕੋਈ?
ਨਾ।
ਉਹ ਪੁੱਛਦਾ ਉੱਥੇ ਅੰਗਰੇਜ਼ੀ ਨੂੰ, ਉਹਦੇ ਕਿਆ ਦੱਸ ਕਿਆ ਕਹਿੰਦੇ ਹੋ?
ਨਾ ਜੀ ਨਾ, ਕਿਸੇ ਨੂੰ ਨਹੀਂ ਆਉਂਦੀ।
ਅੰਗਰੇਜ਼ੀ ਨਹੀਂ ਆਉਂਦੀ।
ਹੁਣ ਜਾ ਕੇ ਸਕੂਲਾਂ ਦੇ ਵਿੱਚ ਚਲੋ ਲੈਂਗੁਏਜ ਪਾਈ ਉਹਨਾਂ ਨੇ, ਪਹਿਲਿਆਂ ਪੁਰਾਣਿਆਂ ਨੂੰ ਤੇ ਕੱਖ ਨਹੀਂ ਆਉਂਦਾ।
ਹੂੰ ਹੁਣ ਵੀ ਉਹ ਕੋਈ
ਸਿਰਫ ਉਹਨਾਂ ਨੇ ਆਪਣੀ ਬੋਲੀ ਬੋਲਣੀ ਹੈ।
ਕਤਲਾਨ ਕਤਲੂਨੀਆ ਜਿਹੜਾ ਇਲਾਕਾ ਸਪੇਨ ਦੇ ਵਿੱਚ, ਉਹ ਕਤਲੂਨ ਕਤਲਾਨ ਬੋਲਦੇ ਆ,
ਕਤਲੋਨੀਆ, ਜਿੱਦਾਂ ਜਿੱਦਾਂ ਆਪਣਾ ਪੰਜਾਬ ਆ, ਉੱਦਾਂ ਕਤਲੋਨੀਆ, ਉੱਥੇ ਕਤਲਾਨ ਬੋਲਦੇ ਆ। ਤੇ ਸਪੈਨ ਸਪੈਨਿਸ਼ ਵੀ ਬੋਲਦੇ ਆ, ਕਤਲਾਨ ਬੋਲਦੇ।
ਸਪੈਨਿਸ਼ ਨਹੀਂ ਬੋਲਦੇ, ਪਰ ਕਤਲਾਨ ਹੈ।
ਬੁੱਢੇ ਜਿਹੜੇ ਪੁਰਾਣੇ ਆ, ਉਹ ਕਤਲਾਨ ਹੀ ਬੋਲਦੇ ਕਿ ਸਾਡੀ ਬੋਲੀ ਆ ਇਹ।
ਹਾਂ,
ਤੇ ਜਿਹੜੇ ਬਾਹਰ ਆ, ਉਹ ਚਲੋ ਸਪੈਨਿਸ਼ ਬੋਲਦੇ ਆ।
ਮਤਲਬ ਅੰਗਰੇਜ਼ੀ ਨਹੀਂ।
ਨਾ ਨਾ ਨਾ, ਅੰਗਰੇਜ਼ੀ ਕਿੱਥੇ ਯਾਰ, ਅੰਗਰੇਜ਼ੀ ਕਿਹਨੂੰ ਆਉਂਦੀ ਉੱਥੇ?
ਪੂਰੇ ਦੱਲੀ ਛੱਲੀ ਅੰਗਰੇਜ਼ੀ ਦਾ ਅਗਲਾ ਪਰਿਆ।
ਔਰ ਮੈਂ ਨਾ ਕੋਈ ਸ਼ਹਿਰ ਚ ਆ ਕੇ ਦਸ ਦਿਨ ਰਹਿ ਪੈਂਦਾ ਤੇ ਉਹਦਾ ਗੱਲਬਾਤ ਹੀ ਹੋਰ ਹੋ ਜਾਂਦੀ ਆ। ਮੈਂ ਤੇ ਜਿੱਥੇ ਮੰਨ ਲਾ ਕਿਤੇ ਵੀ ਜਾਣਾ, ਚਲੋ ਜਾਂ ਮਾਲ 'ਚ ਜਾਣਾ, ਜਿੱਥੇ ਕੌਫੀ ਪੀਣੀ ਇੱਥੇ ਇੰਡੀਆ ਆ ਕੇ, ਤੇ ਉਹ ਮੈਨੂੰ ਦੱਸੂਗੀ ਆ ਆ। ਮੈਂ ਕਿਹਾ ਪਹਿਲੀ ਗੱਲ ਤੇ ਮੈਨੂੰ ਇੰਗਲਿਸ਼ ਨਹੀਂ ਆਉਂਦੀ, ਪੰਜਾਬੀ 'ਚ ਗੱਲ ਕਰ। ਫਿਰ ਉਹ ਪੰਜਾਬੀ 'ਚ ਸਮਝਾਉਂਦੀ। ਮੈਂ ਪਾਰਕਿੰਗ ਲਾਉਣੀ ਸੀ ਪਤਾ ਨਹੀਂ ਕਿੱਥੇ, ਤੇ ਉਹਨੇ ਮੈਨੂੰ ਇੰਗਲਿਸ਼ 'ਚ ਕਿਹਾ, ਮੈਂ ਕਿਹਾ ਭਾ ਪੰਜਾਬੀ, ਤੈਨੂੰ ਦੀਦਾ ਨਹੀਂ ਮੈਂ ਪੰਜਾਬੀ ਆ, ਪੰਜਾਬੀ ਬੋਲ।
ਹਾਂ, ਉਹ ਪਿੱਛੇ ਨਾ ਇੱਕ ਬਾਊ ਦੀ ਵੀਡੀਓ ਬਹੁਤ ਮਸ਼ਹੂਰ ਹੋਈ ਸੀ, ਭਾਊ ਬਾਈ ਹੈ, ਉਹ ਬਾਹਰ ਰਹਿੰਦਾ ਕਿਤੇ, ਸ਼ਾਇਦ ਬਾਹਰੋਂ ਆਇਆ ਸੀ, ਦਮਾਲਾ ਸੁਜੰਤ ਸਿੰਘ ਹੈ ਉਹਦਾ ਨਾਮ, ਮੈਂ ਭੁੱਲ ਗਿਆ।
ਹਾਂ ਹਾਂ।
ਤੇ ਉਹ ਉਹਨੇ ਗੱਲ ਸੁਣਾਈ ਵੀ ਚੰਡੀਗੜ੍ਹ ਗਿਆ ਉਹ ਕਿਸੇ ਦੁਕਾਨ ਤੇ, ਤੇ ਉੱਥੇ ਨੇ ਕੋਈ ਚੀਜ਼ ਮੰਗੀ ਤੇ ਅੱਗੇ ਉਹ ਬੀਬੀ ਸੀ, ਹੱਸਣ ਲੱਗ ਗਈ ਉਹਦੀ ਗੱਲ ਤੇ।
ਹਾਂਜੀ। ਅੱਛਾ।
ਉਹਨੇ ਕਿਹਾ ਵੀ ਆਹ ਚੀਜ਼ ਦਿਓ। ਉਹ ਕਹਿੰਦਾ ਵੀ ਭੈਣ ਜੀ, ਮੇਰੇ ਤੋਂ ਕੋਈ ਗਲਤੀ ਹੋ ਗਈ ਵੀ ਤੁਸੀਂ ਹੱਸ ਰਹੇ ਆ।
ਆਪੇ ਤੁਸੀਂ ਕਿਉਂ, ਹਾਂ
ਉਹ ਕਹਿੰਦਾ, ਨੋ ਨੋ, it's okay. ਉਹ ਕਹਿੰਦਾ ਮੈਂ ਕਿਹਾ ਵੀ ਇਹ ਤਾਂ ਯਾਰ ਹੱਦ ਹੋ ਗਈ। ਕਹਿੰਦਾ ਮੈਂ ਕਿਹਾ ਵੀ ਭੈਣ ਜੀ, ਗੱਲ ਏਦਾਂ ਹੈ ਵੀ ਮਹਾਰਾਜ ਦੀ ਮਿਹਰਬਾਨੀ ਨਾਲ ਸੱਤ ਜ਼ਬਾਨਾਂ ਜਾਣਦਾ।
ਹਾਂ।
ਸੁਣੋ ਤੁਸੀਂ, ਹਾਂ ਨਾਂ ਭੁੱਲ ਗਏ, ਗਗਨਦੀਪ ਸਿੰਘ।
ਉਹਦਾ ਨਾਂ ਆ ਗਗਨਦੀਪ ਸਿੰਘ, ਉਹ ਸਾਡੇ ਉੱਥੇ ਰਹਿੰਦਾ।
ਪੰਜਾਬੀ, ਹਿੰਦੀ, ਅੰਗਰੇਜ਼ੀ, ਫਰੈਂਚ, ਸਪੈਨਿਸ਼, ਕਤਲੂਨ ਦੀ ਬੋਲੀ ਕਤਲਾਨ, ਇੱਕ ਹੋਰ ਬੋਲੀ ਦੱਸੀ ਉਹਨੇ ਕੋਈ ਕਿਹੜੀ, ਸੱਤ।
ਹੂੰ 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 ਹੂੰ। ਕਤਲਾਨ। ਹਾਂਜੀ, ਸੱਤ ਭਾਸ਼ਾ।
ਕਹਿੰਦਾ ਪਰ ਤੁਹਾਡੇ ਨਾਲ ਮੈਂ ਇੱਥੇ ਕਹਿੰਦਾ ਅੰਗਰੇਜ਼ੀ ਬੋਲਣਾ, ਇਹ ਤਾਂ ਕਹਿੰਦਾ ਗੁਲਾਮੀ ਹੈ, ਗੁਲਾਮੀ ਹੈ।
ਗੱਲ ਹੀ ਗਲਤ ਆ, ਗਲਤੀ ਗੱਲ ਆ।
ਪਰ ਸਾਡੇ ਬਾਈ ਇੱਥੇ ਕੰਮ
ਇੱਥੇ ਤੂੰ ਪੰਜਾਬੀ ਬੋਲ ਹਨਾ, ਨਪੜ ਆ ਗਿਆ।
ਉਹ ਮੈਨੂੰ ਬੰਦੇ ਪਤਾ ਕਹਿੰਦੇ ਬੰਦੇ ਕਹਿੰਦਾ ਇਹ ਸਿੱਧਰਾ ਜਿਹਾ ਬੰਦਾ ਨਾ ਵੈਸੇ ਹੀ ਹੈ, ਅੰਗਰੇਜ਼ੀ ਬਹੁਤ ਆਉਂਦੀ ਹੈ। ਮੈਂ ਕਿਹਾ ਲੈ ਇਹ ਤਾਂ ਕਮਾਲ ਹੈ, ਵੈਸੇ ਸਿੱਧਰਾ ਹੈ, ਅੰਗਰੇਜ਼ੀ ਬਹੁਤ ਆਉਂਦੀ ਹੈ।
ਲੈ ਫਿੱਟੇ ਮੂੰਹ ਤੁਹਾਡਾ, ਜੇ
ਜੇ ਅੰਗਰੇਜ਼ੀ ਆਉਂਦੀ ਆ ਤਾਂ।
ਜੇ ਅੰਗਰੇਜ਼ੀ ਹੈ ਤਾਂ ਨਹੀਂ ਨਹੀਂ, ਜੇ ਅੰਗਰੇਜ਼ੀ ਆਉਂਦੀ ਤਾਂ ਕਰਕੇ ਕਹਿੰਦੇ ਵੀ ਬਹੁਤ ਵਧੀਆ ਬੰਦਾ ਹੈ, ਅਜੀਬ ਬਾਹਰ ਤੋਂ ਵੈਸੇ ਹੀ ਭੇਸ ਬਣਾਇਆ ਨੇ, ਡਰਾਮਾ ਕਰਦਾ।
ਸਿੱਧਰਾ ਤੇ ਉਹਨੂੰ ਅੰਗਰੇਜ਼ੀ ਕਿੱਦਾਂ ਆਉਂਦੀ ਆ? ਤੇ ਉਹਦਾ ਸਿੱਧਰਾ ਹੈ।
ਉਹ ਯਾਰ ਆਪਣੇ ਤਾਂ ਦਿਮਾਗ 'ਚ ਗੁਲਾਮੀ ਹੈ, ਆਪਣੇ ਉਹਨੂੰ ਛੱਡੋ, ਦਿਮਾਗ ਤੋਂ ਗੁਲਾਮ ਹੈ ਆਪਾਂ,
ਸਹੀ ਗੱਲ ਆ, ਦਿਮਾਗ 'ਚ ਗੁਲਾਮੀ, ਦਿਮਾਗ 'ਚ ਗੁਲਾਮੀ ਹੈ।
ਆਪਣਾ ਨਹੀਂ ਕੁਛ।
ਇਹ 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 ਕਿੱਦਾਂ ਠੀਕ ਹੋਊਗੀ?
ਅੱਛਾ ਹੋਰ ਦੇਖੋ, ਗੁਰੂ ਸਾਹਿਬ ਨੇ ਤਾਂ ਸ਼ੁਰੂ ਤੋਂ ਹੀ ਨਹੀਂ ਸਾਰਾ ਕੁਝ ਬਗਾਵਤ ਕਰੇ, ਬਗਾਵਤ ਵਾਲੀ ਸੁਣਾ ਲੈ ਇੱਕ ਮਿੰਟ।
ਇੱਧਰ ਜਵਾਬ ਦੇ ਪਹਿਲਾਂ, ਜਵਾਬ ਦੇ।
ਗੁਰੂ ਸਾਹਿਬ ਨੇ ਸਾਰਾ ਕੁਝ ਨਾ ਬਗਾਵਤ ਵਾਲੀ ਗੱਲਾਂ ਦੱਸੀ ਆਪਾਂ ਨੂੰ ਵੀ ਪੱਗ ਬੰਨ੍ਹਣੀ ਹੈ, ਦਸਤਾਰ ਜਿਹੜਾ ਤਾਜ ਹੈ ਮੁਗਲ ਬੰਨ੍ਹਣ ਨਹੀਂ ਦਿੰਦੇ ਤੇ ਘੋੜਾ ਨਹੀਂ ਰੱਖਣ ਦਿੰਦੇ, ਕਿਰਪਾਨ ਨਹੀਂ ਰੱਖਣ ਦਿੰਦੇ, ਸਾਰਾ ਕੁਝ।
ਹਾਂ ਹਾਂ ਹਾਂ, ਕਿ ਤੁਸੀਂ ਰਾਜੇ ਜੇ ਤੇ ਰਾਜੇ ਰਹਿਣਾ।
ਤੁਸੀਂ ਰਾਜੇ ਐ, ਇਹਨਾਂ ਦੇ ਬਰਾਬਰ। ਆਪਾਂ ਰਾਜੇ ਵਾਲਾ ਖਾੜਾ ਛੱਡਤਾ ਸਾਰਾ ਕੁਝ ਤੇ ਆਪਾਂ ਹੁਣ ਕੀਸੀਆਂ ਕਰ ਰਹੇ ਹਾਂ। ਯਾਰ ਮਾਣ ਨਹੀਂ ਕਰਦੇ ਨਾ ਆਪਾਂ।
ਹਾਂ।
ਹੁਣ ਮੇਰੇ ਕੋਲ ਕੇਰਲਾ 'ਚ ਮੇਰਾ ਦੋਸਤ ਆਈ ਸੁਖਪਾਲ, ਉਹਦਾ ਵਿਆਹ ਹੋਇਆ, ਵਿਆਹ ਦੀ ਚਿੱਠੀ ਆਈ ਅੰਗਰੇਜ਼ ਮਲਿਆਲਮ ਦੇ ਵਿੱਚ।
ਯਾਰ ਆਪਾਂ ਇਕੱਲੇ ਰੋਣੇ ਰੋਣੇ ਆ, ਇਸਕਾ ਹੱਲ ਕੀ ਹੈ?
ਹਾਂਜੀ।
ਹੱਲ ਕੀ ਹੈ?
ਵਿਆਹ ਦੀ ਚਿੱਠੀ ਮਲਿਆਲਮ 'ਚ, ਸੁਣੋ ਹੈ ਹਰੇਕ ਦਾ ਹੱਲ ਹੀ ਦੱਸ। ਵਿਆਹ ਦੀ ਚਿੱਠੀ, ਵਿਆਹ ਦੀ ਚਿੱਠੀ ਆਈ ਮਲਿਆਲਮ ਦੇ ਵਿੱਚ,
ਉਹ ਹੱਲ ਵੀ ਦੱਸ ਦੇ ਗੈਲੋ।
ਹੂੰ ਹੂੰ ਤੁਹਾਨੂੰ
ਮਹਾਰਾਸ਼ਟਰ ਤੇ ਆਈ ਮਰਾਠੀ ਦੇ ਵਿੱਚ। ਮੇਰੇ ਆਪਣੇ ਪਿੰਡ ਦੇ ਅਨਪੜ੍ਹ ਜੱਟ ਸੋਲਾਂ ਦੂਣੀ ਅੱਠ ਅੰਗਰੇਜ਼ੀ ਦੇ ਵਿੱਚ।
ਮੇਰੀ ਬਾਤ ਸੁਣ, ਹੱਲ ਵੀ ਦੱਸੀ ਜਾ, ਗੈਲੋ ਗੈਲੋ ਗੈਲ ਹੱਲ ਦੱਸੀ ਜਾ।
ਹੱਲ ਇਹ ਹੈ ਵੀ ਗੈਲੋ ਗੈਲ ਮੈਂ ਦੱਸ ਰਿਹਾ, ਹੱਲ ਇਹੀ ਹੈ ਵੀ ਹੱਲ ਤਾਂ ਮੈਂ ਹੀ ਹੱਲ ਹੈ। ਮੈਂ ਇਹ ਮੰਨ ਲਿਆ ਵੀ ਮੈਂ ਹੀ ਪੰਜਾਬ ਹੈ।
ਤੈਂ ਕਹਾ ਬਸ ਕਿ ਮੈਂ ਹੀ ਮੰਨ ਲੈ, ਵੀ ਮੈਂ ਹੀ ਮੰਨ ਲੈ।
ਨਾ ਸੁਣ ਨਾ, ਮਾਣ ਕਰੋ, ਮਾਣ ਕਰ, ਤੂੰ ਚਾਦਰਾ ਲੈ ਮਾਣ ਕਰ, ਤੂੰ ਪੰਜਾਬੀ ਬੋਲ ਮਾਣ ਕਰ।
ਕਲਾਰੋ ਬਣਦਾ ਆ। ਆਹੋ, ਮੈਨੂੰ ਤੇ ਖੁਸ਼ੀ ਹੁੰਦੀ ਮੇਰੇ ਤੇ ਜਦੋਂ ਲੋਕ ਹੱਸਦੇ ਨਾ, ਮੈਨੂੰ ਵਧੀਆ ਫੀਲ ਹੁੰਦਾ ਇਹ ਹੱਸੀ ਜਾਓ ਕਮਲੇ ਇਹ ਤਾਂ ਸਾਡਾ, ਮੈਨੂੰ ਤੇ ਵਧੀਆ ਲੱਗਦਾ ਕਿ ਨਹੀਂ।
ਨਾ ਤੈਂ ਆਪਣੇ ਬੁੜੇ ਤੇ ਡਰਦੇ ਨੇ ਛੱਡ ਦਿਆ, ਬਾਕੀਆਂ ਕੇ ਬੁੜੇ ਵੀ ਉਹੀ ਕੁਝ ਕਰੇਂਗੇ।
ਨਹੀਂ ਨਹੀਂ, ਬੁੜੇ ਕਾ ਤਾਂ ਛੱਡਿਆ ਨਹੀਂ ਮੈਂ ਯਾਰ, ਬੁੜੇ ਹੋ ਰਹੇ ਕਿਤੇ ਬੁੜਾ ਮੇਰੇ ਗਲ ਨਾ ਪਏ
ਹਾਂ
ਹੈਲੋ,
ਪੋਹ ਆ ਨਾ, ਇਹਨੇ ਆਖਿਆ ਵੀ ਪੋਹ ਚੱਲੀ ਜਾਂਦਾ।
ਓਹੋ, ਬਾਕੀ ਸਭ ਨੂੰ ਹੀ ਉਹੀ ਹੋਏਗਾ ਨਾ ਕਿ ਬੁੜਾ ਕਿਤੇ
ਕੋਈ ਨਹੀਂ,
ਇਹ ਵੀ
ਹੋਣਾ ਹੋਊ।
ਆ ਜਾ ਮੈਂ। ਤੂੰ ਕਿੱਥੇ ਆ?
ਗੱਲ ਆ ਮਨਜੀਤ,
ਹੈ।
ਸਾਰਿਆਂ ਨੂੰ ਹੀ ਉਹੀ ਹੋਏਗਾ ਬੁੜੇ ਦਾ, ਕਿਸੇ ਨੂੰ ਬੁੜੇ ਦਾ ਹੋਏ, ਕਿਸੇ ਨੂੰ ਬੁ-
ਉਹਨਾਂ ਦਾ ਕੀ ਹੱਲ ਕਰੀਏ ਫਿਰ?
ਉਹਦਾ ਫਿਰ ਹੱਲ ਇਹੀ ਹੈ ਨਾ ਵੀ ਪ- ਪਜਾਮਾ ਰੱਖੋ, ਪਜਾਮਾ ਪਾ ਕੇ ਨਿਕਲ, ਚਾਦਰਾ ਬਾਹਰ ਆ ਕੇ ਲਾ ਲਿਆ।
ਤੁਰਨ ਲੱਗੇ ਮੈਂ ਥੋੜੇ ਥੋੜੇ ਚਿਰ ਤੁਰਨ ਲੱਗੇ ਮੈਂ।
ਕਿਸੇ ਨੂੰ ਬੁੜੇ ਦਾ,
ਉਹ ਸੁਣ, ਹੁਣ ਮੈਂ ਚਾਦਰਾ ਛੱਡ ਜਾਗਾ ਔਰ ਪਜਾਮਾ ਪਾ
ਚਾਦਰਾ ਝੋਲੇ 'ਚ ਪਾ ਲਿਆ।
ਆ ਗਿਆ, ਆ ਗਿਆ, ਆ ਗਿਆ।
ਕਿਸੇ ਨੂੰ ਬੁੜੇ ਦਾ ਹੋਏਗਾ, ਕਿਸੇ ਨੂੰ ਬਹੂ ਦਾ ਹੋਏਗਾ, ਕਿਸੇ
ਗੁੱਸੇ।
ਹਾਂ
ਨੂੰ ਬੱਚਿਆਂ ਦਾ ਹੋਏਗਾ।
ਗੁਲਾਮੀ ਦਿਮਾਗ ਮਾ ਬੜੀ ਵੀ ਆਪਣੇ ਯਾਰ,
ਹੈ
ਹੂੰ ਹੂੰ ਹੂੰ।
ਆਪਣੇ ਦਿਮਾਗ 'ਚ ਗੁਲਾਮੀ ਹੈ ਬਾਈ।
ਉਹ ਆਪਣੇ ਬੁੜੇ ਕੇ ਦਿਮਾਗ ਮਾ ਗੁਲਾਮੀ ਹੈ।
ਉਹੀ ਕਹਿ ਰਿਹਾ ਮੈਂ ਨਾ,
ਹਰ ਕਿਸੇ ਚ, ਹਰ ਕਿਸੇ ਉਹਨਾਂ ਨੇ, ਉਹਨਾਂ ਦੇ ਦਿਮਾਗ 'ਚ ਗੁਲਾਮੀ ਤੇ ਸਾਡੇ 'ਚ ਆਈ ਹੈ।
ਉਹਨਾਂ ਦੇ ਪਤਾ ਨਹੀਂ ਕਿੱਥੋਂ
ਨਹੀਂ, ਇਹਨਾਂ ਨੇ ਬੁੜੇ ਨਾਲੇ ਚਾਦਰੇ ਬੰਨੇ ਵੇ ਐ।
ਸਦੀਆਂ ਤੇ ਆ ਰਹੀ ਹੈ। ਹਾਂ, ਉਹਨਾਂ ਕੇ ਦਿਮਾਗ 'ਮਾ ਗੁਲਾਮੀ ਯਾਰ,
ਨਾਲੇ ਦੇਖੇ ਵੇ ਉਹਨਾਂ ਨੇ।
ਆਹ ਆਹ ਜੇ ਆਪਾਂ ਪਾ ਲੇਂਗੇ ਕਹਾ ਸਾਲਿਆ ਕਿੱਥੇ ਜਲੂਸ ਕੱਢਿਆ।
ਉਹ ਉਹ ਆਪੇ ਗਲਤ ਦੱਸੀ ਜਾ ਰਹੇ ਆ।
ਤੇਰੇ ਬੁੜੇ ਬੁੜੇ ਦੀ ਉਮਰ ਕਿੰਨੀ ਹੈ?
ਉਹ ਯਾਰ ਮੈਂ ਤਾਂ ਕਿਹਾ ਹੱਲੇ ਤੇ ਪਹਿਲਾਂ ਜੰਮਿਆ ਵਾ, ਉਹ ਬੰਦਾ ਗਲਤ ਕਹਿ ਰਿਹਾ।
ਅੱਸੀ ਸੱਤਰ ਸਾਲ ਦਾ ਹੈ।
ਹਾਂ,
ਪੂਰਾ ਉਹ ਚਾਦਰੇ ਵਾਲਿਆਂ ਦੇ ਵਿੱਚ, ਚਾਦਰੇ ਵਾਲਿਆਂ ਚਾਦਰੇ ਵਾਲਿਆਂ ਨੇ ਪਾਲਿਆ ਉਹਨੂੰ, ਚੱਕ ਚੱਕ ਕੇ
ਜੰਮਿਆ
ਹਾਂਜੀ, ਤੇ ਉਹੀ ਉਹੀ ਕਹਿੰਦਾ ਤੂੰ ਚਾਦਰਾ।
ਖਲਾਇਆ, ਜਵਾਨ ਕਰਿਆ।
ਉਹ ਉਹਨਾਂ ਨੂੰ ਗਲਤ ਕਹਿ ਰਿਹਾ,
ਹਾਂ,
ਕੀ ਕरें।
ਬਾ ਹੋ ਸਕਦਾ ਉਹ ਪੋਹ ਕਰਕੇ ਕਹਿੰਦਾ ਹੋਵੇ, ਠੰਡ ਬਹੁਤ ਆ, ਠੰਡ ਵੀ ਬਹੁਤ ਹੈ।
ਅੱਛਾ ਹੋਰ ਵੀ ਸੁਣੋ, ਆਪਾਂ ਤਾਂ ਨਾ ਪੁਆਧੀ ਮਾ ਹਮੇ ਕਹਦੇ ਸੁਣੋ ਗੁਰਮੀਤ, ਉਹ ਗੁਰਮੀਤ ਇੱਧਰ ਸੁਣ, ਆਪਾਂ ਕਹਿ ਰਹੇ ਨਾ ਬੁੜਾ ਸ਼ਬਦ ਵਰਤ ਰਹੇ, ਕਈ ਸਿਆਣੇ ਕਹੇਂਗੇ ਉਹ ਮੂਰਖ ਲੋਕੋ ਇੱਜ਼ਤ ਕਰੀ ਦੀ ਹੈ, ਬਾਪੂ ਜੀ ਕਹੋ।
ਉਹ ਠੰਡ ਕਰਕੇ ਕਹਿੰਦਾ
ਆਪਾਂ ਉਹ ਸਸਤੀ ਬਾਤ ਕਰ ਰਹੇ ਆ, ਇਹਦੇ ਮੁੱਦਾ ਬਣ ਜਾਏਗਾ।
ਚਲੋ ਬੁੜਾ ਹੈ ਜਾਂ ਤਾਂ ਹੀ ਹੈ।
ਬੁੜਾ ਕਹਿ ਰਹੇ ਆਪਾਂ ਇੱਕ ਆਮ
ਹੈ ਬਈ
ਨਹੀਂ ਨਹੀਂ, ਸਾਡੇ ਇੱਧਰ
ਸ਼ਬਦ ਆਪਾਂ ਕਹਿ
ਬੁੜਾ ਮੈਂ
ਮਾਲਵੇ ਵਾਲੇ,
ਹੈ, ਇਸ ਟਾਈਮ ਠੰਡ
ਬੁੜਾ ਬੁੜਾ ਮੇਰਾ
ਕਿਹਾ ਬੁੜਾ ਕੀ ਕਰਦਾ
ਜ਼ਿਆਦਾ
ਮਾਲਵੇ 'ਚ
ਬੁੜਾ ਹੈ ਕਹ ਰਿਹਾ
ਆ?
ਕਹਿੰਦੇ ਬੁੜਾ ਜ਼ਿਆਦਾਤਰ, ਸਾਡਾ ਬੁੜਾ ਕਹਿ ਦਿੰਦੇ
ਬੁੜਾ ਬੜਾਊ ਕਹਿ ਦਈਦਾ, ਬੜਾਊ।
ਉਹਨੇ ਜਵਾਨਾਂ
ਆ
ਮੈਂ
ਨੂੰ ਇੱਧਰ,
ਨਾਰਮਲ।
ਮੈਂ ਮੈਂ
ਕਹਾ ਮਾਰਾ ਕਹਾ
ਉਹ ਇੱਧਰ ਏਰੀਏ ਮੈਂ ਜਵਾਨ
ਬੁੱਢਾ ਹੀ ਨਾ ਤੇਰੇ ਸਾਹਮਣੇ,
ਮਾਰਾ ਹੀ ਕਹਾ ਬੁੜਾ
ਬੁੜੀਆਂ ਕਹਾਂ ਸਾਰੀਆਂ ਨੂੰ,
ਬੁੱਢੇ ਨੇ ਆਇਆ ਕਰਦਾ, ਬੁੱਢੇ ਨੇ ਆਇਆ ਕਰਦਾ।
ਹੈ।
ਸੰਗਰੂਰ ਇੱਧਰ ਬਾਕੀ ਬੁੜੀਆਂ ਹੀ ਕਹਾਂ ਸਾਰਿਆਂ ਨੂੰ ਇੱਧਰ ਬਠਿੰਡੇ ਕਿ ਨਹੀਂ।
ਹਾਂ ਹਾਂ ਹਾਂ,
ਆ ਕੁੜੀ ਜੀ ਆ ਤੀਵੀਆਂ ਨੂੰ ਬੁੜੀਆਂ ਬੁੱਢੀਆਂ ਕਹਿੰਦੇ ਤੁਹਾਡੇ ਮਾਝੇ 'ਚ, ਬੁੱਢੀ ਨੇ ਕਹਤਾ ਇਹ
ਬੁੱਢੀਆਂ।
ਆ ਨਹੀਂ, ਜਨਾਨੀ ਜਨਾਨੀ ਬੁੱਢੇ ਜਨਾਨੀ ਕਹਿੰਦੇ ਸੀ ਤੇ ਜਨਾਨੀ ਕਹਿੰਦੇ ਆ ਜਾਂ
ਬੁੱਢੀ ਨੇ ਦੁਆਬੇ 'ਚ ਕਹਿੰਦੇ ਆ, ਦੁਆਬੇ 'ਚ ਬਹੁਤ ਕਹਿੰਦੇ ਬੁੱਢੀ,
ਨਾ ਮੇਰੇ ਬਠਿੰਡੇ 'ਚ ਬੁੜੀਆਂ ਕਹਿੰਦੇ ਨੇ
ਘਰ ਵਾਲੀ ਕਹਿੰਦੇ ਆ।
ਦੁਆਬੇ 'ਚ ਬੁੱਢੀ ਮੈਡਮ ਦਾ ਉਰੇ ਕੋਈ ਨਹੀਂ ਕਹਿੰਦਾ, ਬਹੂ
ਕੱਲੇ ਪੁਆਧ 'ਚ ਮੈਡਮ ਕਹਿੰਦੇ ਆ, ਬਾਕੀ ਸਾਰੇ ਕਿਤੇ ਪੁਆ ਪੁਆਧ ਵਾਲੇ ਮੈਡਮ ਕਹਿੰਦੇ।
ਜਾਂ ਨਾਲ ਦੀ,
ਬਹੂ।
ਨਾਲ ਦੀ ਕਹਾ
ਜਾਂ ਜਾਂ
ਹਾਂ
ਨਾ, ਪੁਆਧੀ ਭਾਸ਼ਾ ਵਿੱਚ ਬਹੂ ਹੈ,
ਜ਼ਿਆਦਾ ਕਹਿੰਦੇ ਨਾਲ ਦੀ।
ਅੱਛਾ, ਬਹੂ ਕਹਿੰਦੇ ਆ ਕੁੜੀ ਨੂੰ ਵੀ?
ਬਹੂ।
ਨਾ ਨਾ,
ਨਾ ਨਾ ਨਾ,
ਨਾ ਨਾ,
ਕੁੜੀ ਨੂੰ ਬੋਬੋ,
ਬੁੱਢੀ
ਘਰ ਵਾਲੀ ਨੂੰ
ਘਰ ਵਾਲੀ ਨੂੰ
ਕੁੜੀ ਨੂੰ ਬੋਬੋ,
ਬੋਬੋ
ਤੁਹਾਡੇ
ਕੁੜੀਆਂ ਦੇ ਆਪਸ ਤੀਵੀਆਂ ਨੇ ਮਿਲਣਾ ਬੋਬੋ ਕਿਆ ਕਰਨੀ।
ਨਾਲ ਬੁ- ਬੁੱਗੇ ਕੀ ਕਹਿੰਦੇ ਬੁੱਗੇ?
ਨਾ ਨਾ, ਬੁੱਗਾ ਦਾ ਹੁੰਦਾ ਉਹ ਭੈਣ ਭਾਈ,
ਬੁੱਗ ਬੁੱਗਾ ਹਾਂ ਕਿਆ।
ਅੱਛਾ
ਬੋਬੋ ਸ਼ਬਦ ਤੀਵੀਂ ਵਾਸਤੇ, ਕੁੜੀ ਕੁੜੀ ਕਹਿੰਦੇ ਨੀ ਤੇ ਮੈਂ ਜਿਵੇਂ ਛੋਟੀ ਹੈ ਬੋਬੋ ਕਿਆ, ਬੋਬੋ ਉਰਾ ਬੋਬੋ ਬਾਤ ਸੁਣ ਮੇਰੀ, ਬੋਬੋ ਕਹਿੰਦੇ ਕੁੜੀ ਨੂੰ, ਜਨਾਨੀ ਛੋਟੀ ਜਨਾਨੀ ਨੂੰ ਕਹਿੰਦੇ ਆਪਣੀ ਉਮਰ ਦੇ
ਤੇ ਜਿਹੜੀ ਵਿਆਹੀ ਹੋਵੇ, ਹਾਂ, ਤੇ
ਅੱਛਾ,
ਤੇ ਜਿਹੜੀ ਵਿਆਹੀ ਹੋਵੇ ਉਹਨੂੰ
ਬੋਬੋ।
ਉਹਨੂੰ ਬਹੂ।
ਉਹ ਤਾਂ ਜੇ
ਅੱਛਾ,
ਬਹੂ ਹੈ ਯਾਰ,
ਨੂੰਹ ਹੈ ਤਾਂ ਬਹੂ ਹੈ,
ਬਹੂ ਕਹਿੰਦੇ
ਜਿਹੜੀ ਤੇਰੀ ਘਰ ਵਾਲੀ ਹੈ ਬਹੂ ਹੈ।
ਓਕੇ।
ਨਹੀਂ ਤਾਂ ਵੈਸੇ ਤੀਵੀਆਂ ਕਹਿੰਦੇ ਆ, ਬੀਬੀਆਂ ਕਹਿੰਦੇ ਆ, ਤੀਵੀਂ ਸ਼ਬਦ ਜ਼ਿਆਦਾ ਵਰਤਾਂ।
ਹਾਂ, ਠੀਕ।
ਆਪਣੇ ਘਰ ਵਾਲੀ ਨੂੰ ਕਹਾ ਮੇਰੀ ਬਹੂ, ਜਾਂ ਉਸਕੇ ਫਲਾਣੇ ਕੀ ਬਹੂ।
ਆਪਣੀ ਘਰ ਵਾਲੇ ਨੂੰ ਕਹਾ ਵੀ ਮੇਰੀ ਬਹੂ ਨੇ ਨਿਊ ਕਿਹਾ।
ਉਹ ਬਹੁਤ ਚੱਲਦਾ ਜੀ, ਉਹਦਾ ਸਾਰੇ ਦੀ।
ਬਹੁਤ ਹੋ ਗਿਆ ਜਦੋਂ ਬਰਫੀ ਗਾ ਲਿਓ, ਲੋਕਾਂ ਨੇ ਫਿਰ ਕਹਿਣਾ ਇਹ ਤਾਂ ਗੰਦ ਪਾ ਰਹੇ ਆ।
ਠੰਡ ਠੰਡ ਚ
ਨਾ ਜਿਹੜਾ ਥਵੇਂ ਕਹਿ ਰਹੇ ਨਾ ਵੀ ਠੰਡ ਲਗਾ ਚਾਦਰੇ ਮਾ, ਉਸ ਟਾਈਮ ਠੰਡ ਜ਼ਿਆਦਾ ਦੀ ਤਾਂ ਸਗੋਂ ਗਰਮੀ ਵਧ
ਪਰ ਕੰਮ ਵੀ ਸੀ ਉਦੋਂ, ਹੱਥੀਂ ਕੰਮ ਕਰਦੇ ਸੀ। ਹੁਣ ਮਨਜੀਤ ਵਰਗੇ ਹੱਥੀਂ ਕੰਮ ਨਹੀਂ ਕਰਦੇ, ਕੱਲੇ ਕੈਮਰੇ ਅੱਗੇ ਕੰਮ ਕਰਦੇ ਆ। ਉਹ ਪੋਹ ਲੱਗ ਸਕਦਾ ਇਹਨਾਂ ਨੂੰ।
ਭਾਈ ਮੈਂ ਨਾ ਹੁਣ ਪਜਾਮਾ ਚਾਦਰਾ ਕੱਢ ਕੇ ਪਜਾਮਾ ਪਾ।
ਪਜਾਮਾ ਲਾਉਣ ਲੱਗੇ।